ਮਿਲਿੰਗ ਜਿਹੜੀ ਇਹ ਟੈਕਨੋਲੋਜੀ ਹੈ, ਉਹਦੇ ਨਾਲ ਜਿਹੜੇ ਦੰਦ ਬਣਨੇ ਆ, ਉਹ ਮਤਲਬ ਤੁਸੀਂ ਪੇਸ਼ੈਂਟ ਨੇ ਜਿੰਨੀ ਦੇਰ ਆਪਣਾ ਟ੍ਰੀਟਮੈਂਟ ਚੇਅਰ ਤੇ ਕਰਾਇਆ, ਉੱਥੇ ਹੀ ਬੈਠਿਆਂ ਦੇ within half an hour forty minutes ਦੇ ਵਿੱਚ ਦੰਦ ਤਿਆਰ ਕਰਕੇ ਪੇਸ਼ੈਂਟ ਦੇ ਲਗਾ ਕੇ ਔਰ ਉਹਨਾਂ ਨੂੰ ਅਸੀਂ ਭੇਜ ਦਿੰਦੇ ਸੀਗੇ, ਫ੍ਰੀ ਕਰ ਦਿੰਦੇ ਸੀਗੇ। ਉਹ ਜਿਹੜੀ ਚੀਜ਼ ਹੈ, ਉਹ ਪੇਸ਼ੈਂਟ ਦੀ ਸੇਫਟੀ ਹੋ ਜਾਂਦੀ ਸੀ ਕਿ ਬਾਹਰਲੇ ਐਨਵਾਇਰਮੈਂਟ ਨੂੰ ਪੇਸ਼ੈਂਟ ਐਕਸਪੋਜ਼ ਨਹੀਂ ਹੋਇਆ।
ਹੂੰ ਹੂੰ
ਹੌਲੀ ਹੌਲੀ ਪੇਸ਼ੈਂਟਸ ਜਿਹੜੇ ਹੈਗੇ, ਪੇਸ਼ੈਂਟਸ ਵੀ ਡਰਦੇ ਸੀ ਕਿਉਂਕਿ ਇਹ ਐਕਸਪੈਂਸਿਵ ਟ੍ਰੀਟਮੈਂਟ ਪਿਆ, ਬਟ ਆਪਣੇ ਕਹਿੰਦੇ ਨਾ ਜਾਨ ਹੈ ਤਾਂ ਜਹਾਨ ਹੈ।
ਬਿਲਕੁਲ ਸਹੀ ਗੱਲ।
ਸੋ ਆਪਣੀ ਸਿਹਤ ਵਾਸਤੇ ਹੁਣ ਪੇਸ਼ੈਂਟਸ ਦੀ ਸੋਚ ਦੇ ਵਿੱਚ ਕਿੰਨਾ ਫਰਕ ਪਿਆ ਦੇਖੋ।
ਹੂੰ
ਇਹੀ ਚੀਜ਼, ਇਹ ਇੰਨੇ ਐਕਸਪੈਂਸਿਵ ਕਰਾਊਨ ਸੀਗੇ, ਪੇਸ਼ੈਂਟ ਕਹਿੰਦੇ ਹੁੰਦੇ ਸੀ, ਕਹਿੰਦੇ ਡਾਕਟਰ ਸਾਹਿਬ, ਕਹਿੰਦੇ ਕੋਈ ਨਹੀਂ, ਨਾਰਮਲ ਤਰੀਕੇ ਦੇ ਬਾਹਰੋਂ ਬਣਾ ਕੇ ਦੰਦ ਲਾ ਦਿਓ।
ਹੂੰ
ਹੁਣ ਹਰ ਇੱਕ ਪੇਸ਼ੈਂਟ, ਮੈਂ ਨੜਿੰਨਵੇਂ ਪਰਸੈਂਟ ਪੇਸ਼ੈਂਟ ਕਹਿੰਦਾ ਕਿ ਆਪ ਆਉਂਦੇ ਆ, ਉਹ ਕਹਿੰਦੇ ਜੀ ਬਾਹਰੋਂ ਅਸੀਂ ਸਾਨੂੰ ਐਕਸਪੋਜ਼ ਨਾ ਕਰੋ, ਤੁਸੀਂ ਆਪਣੇ ਕਲੀਨਿਕ ਦੇ ਵਿੱਚ ਬੈਠ ਬੈਠਿਆਂ ਦੇ ਕੋਈ ਗੱਲ ਨਹੀਂ, ਥੋੜੇ ਪੈਸੇ ਵੱਧ ਲੱਗ ਜਾਣਗੇ, ਬਟ ਅਸੀਂ ਵੀ ਆਪਦੀ ਸੇਫਟੀ ਚਾਹੁੰਦੇ ਆ। ਸੋ ਉਹ ਜਿਹੜੀ ਸੋਚ ਅ, ਦੇਖੋ, ਅਸੀਂ ਕੋਈ ਸਰਵਿਸ ਦੇਣ ਵਾਸਤੇ ਤਿਆਰ ਹੋਏ, ਪਰ ਜੇ ਮਰੀਜ਼ ਹੀ ਤਿਆਰ ਨਹੀਂ ਹੈ ਤੇ ਅਸੀਂ ਸਰਵਿਸ ਕਿਵੇਂ ਦੇਵਾਂਗੇ?
ਹੂੰ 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 ਹੂੰ
ਹੁਣ ਮਰੀਜ਼ ਆਪ ਆ ਕੇ ਉਹ ਕਹਿੰਦੇ ਜੀ ਵੀ ਸਾਨੂੰ ਜਿਹੜਾ ਸ਼ਾਰਟੈਸਟ ਟਾਈਮ ਪੀਰੀਅਡ ਦੇ ਵਿੱਚ, ਮਿਨੀਮਲ ਐਕਸਪੋਜ਼ਰ ਦੇ ਵਿੱਚ ਤੁਸੀਂ ਜੋ ਟ੍ਰੀਟਮੈਂਟ ਕਰ ਸਕਦੇ ਹੋ, ਸਾਨੂੰ ਉਹ ਦਿਓ। ਉਹ ਚਾਹੇ ਉਹਦੇ ਚਾਹੇ ਐਕਸਟਰਾ ਚਾਰਜੇਸ ਲੱਗਣ ਜਾਂ ਉਹਦੀ ਫੀਸ ਐਕਸਟਰਾ ਜ਼ਿਆਦਾ ਹੋ ਵੀ ਜਾਵੇ ਤਾਂ ਕੋਈ ਫਰਕ ਨਹੀਂ ਪੈਂਦਾ। ਸੋ ਇਹ ਇਹ ਇੱਕ ਪਾਰਟ ਸੀਗਾ ਟੈਕਨੋਲੋਜੀ ਦਾ।
ਹੂੰ ਹੂੰ
ਸੋ ਅਲਟੀਮੇਟਲੀ ਕੀ ਹੋਇਆ ਕਿ ਹੁਣ ਅਸੀਂ ਡਿਸਾਈਡ ਕਰ ਲਿਆ ਕਿ ਪੇਸ਼ੈਂਟ ਨੇ ਆਉਣਾ। ਹੁਣ ਮੇਰੇ ਕੋਲੇ ਪੇਸ਼ੈਂਟ ਦੇ ਜਿਹੜੇ ਹੈਗੇ ਆ, ਅਸੀਂ ਆਮ ਪਹਿਲਾਂ ਲਾਈਨਾਂ ਲੱਗਦੀਆਂ ਸੀ, ਪੰਦਰਾਂ ਪੰਦਰਾਂ ਵੀਹ ਵੀਹ ਪੇਸ਼ੈਂਟ, ਬਟ ਮੈਂ ਇੱਕ ਰੂਟੀਨ ਬਣਾ ਲਿਆ ਵੀ ਜਦੋਂ ਦਾ ਕੋਵਿਡ ਹੋਇਆ, ਦੋ ਪੇਸ਼ੈਂਟ ਤੋਂ ਵੱਧ ਅਸੀਂ ਆਪਣੇ ਕਲੀਨਿਕ ਦੇ ਵਿੱਚ ਇੱਕ ਦਿਨ ਦੇ ਵਿੱਚ ਨਹੀਂ ਕਰਨੇ।
ਹੂੰ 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 ਓਕੇ ਹੂੰ ਹੂੰ
ਔਰ ਜਦੋਂ ਉਹ ਦੋ ਪੇਸ਼ੈਂਟ ਟ੍ਰੀਟਮੈਂਟ ਕਰ ਲਿਆ, ਉਹ ਸ਼ਾਮ ਨੂੰ ਜਿਹੜਾ ਹੈਗਾ ਉਹ ਕਲੀਨਿਕ ਨੂੰ ਫਿਊਮੀਗੇਟ ਕਰਦੇ ਆ ਤਾਂ ਕਿ ਉਹ ਸਿਕਿਉਰ ਹੋ ਜੇ, ਅ, ਜਿਹੜਾ ਜਿੰਨਾ ਸੈਨੀਟਾਈਜ਼ ਹੋ ਸਕਦਾ ਉਹ ਕਲੀਨਿਕ ਰੋਜ਼ ਸੈਨੀਟਾਈਜ਼ ਹੋ ਜੇ।
ਹੂੰ ਹੂੰ ਹੂੰ
ਸੋ ਉਹ ਹੁਣ ਹੁਣ ਇੱਕ ਆਦਤ ਬਣ ਗਈ। ਐਸਓਪੀ, ਜਿਵੇਂ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੁੰਦੇ ਆ, ਸਾਡੇ ਪ੍ਰੋਟੋਕਾਲ ਦੇ ਥੱਲੇ ਅਸੀਂ ਉਹ ਲਿਆਂਦਾ ਕਿ ਹੁਣ ਜਿਹੜੇ ਪੇਸ਼ੈਂਟ ਹੈਗਾ ਉਹਨੂੰ ਸਿੰਗਲ ਤੌਰ ਦੇ ਉੱਤੇ ਇੱਕ ਪੇਸ਼ੈਂਟ ਜਿਹੜਾ, ਹੁਣ ਮੇਰੇ ਕੋਲ ਪੇਸ਼ੈਂਟ ਮੇਜਰ ਕੰਮ ਹੀ ਇੰਪਲਾਂਟਸ ਦਾ ਹੈ।
ਹੂੰ ਹੂੰ ਹੂੰ
ਔਰ ਮੈਂ ਅਹ, ਕਹਿੰਦਾ ਕਿ ਮੈਂ ਦੇਣ ਨਹੀਂ ਦੇ ਸਕਦਾ ਸਾਡੇ ਐਨ ਆਰ ਆਈ ਭੈਣ ਭਰਾ ਤੇ ਬਜ਼ੁਰਗਾਂ, ਮਾਤਾਵਾਂ, ਜਿਨ੍ਹਾਂ ਨੇ ਇੰਨਾ ਕੁ ਮਿਹਰ ਭਰਿਆ ਹੱਥ ਰੱਖਿਆ, ਇੰਨਾ ਵਿਸ਼ਵਾਸ ਰਣਬਾਜ ਹਸਪੀਟਲ ਤੇ ਅਤੇ ਮੇਰੇ ਕੰਮ ਦੇ ਉੱਤੇ ਅ, ਦਿਖਾਇਆ ਕਿ ਉਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਅਸੀਂ ਇੱਕ ਸਿਸਟਮ ਬਣਾ ਲਿਆ ਕਿ ਸਾਡੇ ਕੋਲੇ ਕੋਈ ਵੀ ਜਿਹੜਾ ਪੇਸ਼ੈਂਟ ਆ ਰਿਹਾ, ਅਸੀਂ ਉਹਨਾਂ ਨੂੰ ਦੂਜੇ ਪੇਸ਼ੈਂਟ ਤੋਂ ਕੰਟੈਮੀਨੇਸ਼ਨ ਤੋਂ ਕਿਵੇਂ ਸੇਵ ਕਰਨਾ। ਸੋ ਉਹ ਚੀਜ਼ ਜਿਹੜੀ ਹੈਗੀ ਐਡੀਸ਼ਨਲ ਤੌਰ ਦੇ ਉੱਤੇ ਸੈਕੰਡ ਪ੍ਰੋਸੀਜਰ ਬਣ ਗਿਆ ਸੇਫਟੀ ਦਾ। ਸੋ ਹੁਣ ਜਿਹੜਾ ਹੈਗਾ ਪੇਸ਼ੈਂਟ ਇੰਪਲਾਂਟਸ ਦੇ ਆਉਂਦੇ ਨੇ, ਉਹਨਾਂ ਨੂੰ ਜੇ ਪੇਸ਼ੈਂਟ ਜਿਵੇਂ ਥੋੜਾ ਜਿਹਾ ਲੰਬਾ ਹੈਗਾ, ਸਿਰਫ ਇੱਕੋ ਪੇਸ਼ੈਂਟ ਰੱਖੀਦਾ, ਸਵੇਰੇ ਸ਼ੁਰੂ ਕੀਤਾ ਤੇ ਦੋ ਤਿੰਨ ਵਜੇ, ਚਾਰ ਵਜੇ ਤੱਕ ਅਸੀਂ ਉਹ ਪੇਸ਼ੈਂਟ ਦਾ ਟ੍ਰੀਟਮੈਂਟ ਕੰਪਲੀਟ ਕਰਕੇ, ਇੰਪਲਾਂਟ ਲਗਾ ਕੇ, ਕਰਾਊਨ ਲਗਾ ਕੇ ਪੇਸ਼ੈਂਟ ਨੂੰ ਫ੍ਰੀ ਕਰ ਦਈਦੇ ਆ।
ਹੂੰ ਫ੍ਰੀ ਕਰ ਦਿੰਦੇ ਆ। ਹੂੰ ਹੂੰ
ਸੋ ਇਹ ਇਹ ਡਿਫਰੈਂਸ ਆਇਆ। ਇਹ ਦੋ ਸਾਲਾਂ 'ਚ ਬਹੁਤ ਕੁਝ ਲੋਕਾਂ ਨੇ ਸਿੱਖਿਆ ਔਰ ਪੇਸ਼ੈਂਟਸ ਨੇ ਵੀ ਸਿੱਖਿਆ, ਡਾਕਟਰਸ ਨੇ ਵੀ ਸਿੱਖਿਆ ਔਰ ਇਹ ਇਹੀ ਚੀਜ਼ ਨੂੰ ਲੈ ਕੇ ਜਿਹੜੀ ਹੈਗੀ ਆ ਹੁਣ ਪੇਸ਼ੈਂਟ ਵੀ ਕਹਿਣ ਲੱਗ ਗਏ ਕਿ ਜੀ ਵਾਕਈ ਇਹ ਚੀਜ਼ ਦਾ ਜਿਹੜਾ ਹੈਗਾ ਸਾਨੂੰ ਬਹੁਤ ਫਾਇਦਾ ਹੋਇਆ।
ਹੂੰ ਜਦੋਂ ਇੰਪਲਾਂਟਸ ਦੀ ਗੱਲ ਆਉਂਦੀ ਆ, ਬਹੁਤ ਟੈਕਨੀਕ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਚੇਂਜਸ ਆਏ ਨੇ। ਪਹਿਲਾਂ ਹੁੰਦਾ ਸੀ ਕਿ ਦੰਦ ਕਢਵਾਉਣ ਤੋਂ ਬਾਅਦ ਕਾਫੀ ਸਮਾਂ ਵੇਟ ਕਰਨਾ ਪੈਂਦਾ ਸੀ, ਉਸ ਤੋਂ ਬਾਅਦ ਦੰਦ ਲੱਗਦੇ ਸੀ। ਅੱਜ ਦੇ ਟਾਈਮ ਦੇ ਵਿੱਚ ਤਾਂ ਤੁਸੀਂ ਜਿਵੇਂ ਗੱਲ ਕੀਤਾ ਕਿ ਬਹੁਤ ਸ਼ਾਰਟ ਹੋ ਚੁੱਕਿਆ ਟਾਈਮ ਤੇ ਬਹੁਤ ਛੇਤੀ ਹੋ ਜਾਂਦਾ ਆ। ਐਨ ਆਰ ਆਈਜ਼ ਦੇ ਕੋਲ ਵੀ ਸਮਾਂ ਬਹੁਤ ਘੱਟ ਹੁੰਦਾ। ਇੰਪਲਾਂਟ ਦੇ ਖੇਤਰ ਵਿੱਚ ਜੇ ਮੈਂ ਗੱਲ ਕੀਤਾ ਕਰਾਂ ਤਾਂ ਸਭ ਤੋਂ ਜ਼ਿਆਦਾ ਬੈਟਰ ਟੈਕਨੀਕ ਤੁਸੀਂ ਕਿਹੜੀ ਮੰਨਦੇ ਹੋ ਕਿ ਕਿਹੜੀ ਬਹੁਤ ਈਜ਼ੀ ਹੈ, ਬਹੁਤ ਤੁਹਾਨੂੰ ਬੈਨੀਫਿਟ ਵੀ ਦੇ ਸਕਦੀ ਹੈ ਤੇ ਤੁਹਾਡੇ ਲਈ ਅੱਗੇ ਲੰਬੇ ਸਮੇਂ ਤੱਕ ਕਾਰਗਰ ਹੋ ਸਕਦੀ ਹੈ?
ਦੇਖੋ, ਇਹ ਜੇ ਮੈਂ ਜਾਵਾਂ ਦੋ ਹਜ਼ਾਰ ਛੇ ਦੀ ਗੱਲ ਹੈਗੀ ਆ, ਜਿਹੜੀ ਟੈਕਨੀਕ ਬਾਹਰ ਅਬਰੋਡ ਦੇ ਵਿੱਚ ਫਲੈਪਲੈਸ ਸਰਜਰੀ ਦੀ ਟੈਕਨੀਕ ਨਾਲ ਇੰਪਲਾਂਟਸ ਲੱਗਦੇ ਸੀ।
ਹੂੰ ਹੂੰ
ਸੋ ਯੇਲ ਯੂਨੀਵਰਸਿਟੀ, ਜਿਹੜੀ ਕਿ ਵਰਲਡ ਦੀ ਟੌਪ ਮੰਨੀ ਪਰਮੰਨੀ ਯੂਨੀਵਰਸਿਟੀ ਆ, ਉੱਥੇ ਮੈਂ ਟ੍ਰੇਨਿੰਗ ਲੈਣ ਗਿਆ ਕਿ ਵੀ ਇਹ ਜੇ ਅਸੀਂ ਟੈਕਨੀਕ ਸਿੱਖ ਲੈਂਦੇ ਆ ਤੇ ਜਿੰਨੇ ਮਰੀਜ਼ ਸਾਡੇ ਵਿਦੇਸ਼ਾਂ ਤੋਂ ਆ ਰਹੇ ਆ ਜਾਂ ਸਾਡੇ ਲੋਕਲ ਮਰੀਜ਼ ਆ, ਉਹਨੂੰ ਮਿਨੀਮਲ ਟਾਈਮ ਦਾ ਐਕਸਪੋਜ਼ਰ ਦਿੱਤਾ ਜਾਵੇ ਆਪਣੇ ਟ੍ਰੀਟਮੈਂਟ ਦੇ ਉੱਤੇ, ਡੈਂਟਲ ਚੇਅਰ ਦੇ ਉੱਤੇ ਬੈਠਣ ਦਾ।
ਹੂੰ
ਸੋ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਫਲੈਪਲੈਸ ਟੈਕਨੀਕ ਹੈਗੀ ਆ, ਹੁਣ ਵੀ ਮੇਰੇ ਕੋਲ ਕਈ ਪੇਸ਼ੈਂਟ ਆਉਂਦੇ, ਕਹਿੰਦੇ ਜੀ ਅਸੀਂ ਬਲੀਵ ਨਹੀਂ ਕਰਦੇ ਕਿ ਵੀ ਤੁਸੀਂ ਮਿਨੀਮਲ ਟਾਈਮ ਮਿਨੀਮਲ ਟਾਈਮ ਦਾ ਮੈਂ ਹੁਣ ਜੇ ਦੇਖਾਂ ਸਾਡੀਆਂ ਕਿਤਾਬਾਂ ਦੇ ਹਿਸਾਬ ਨਾਲ ਪੈਂਤੀ ਤੋਂ ਚਾਲੀ ਮਿੰਟ ਲੱਗਦੇ ਹੈਗੇ ਆ ਰੂਟੀਨ ਓਲਡ ਸਕੂਲ ਟੈਕਨੀਕ ਜਿਹੜੀ ਫਲੈਪ ਟੈਕਨੀਕ ਦੇ, ਜਿਹਦੇ ਵਿੱਚ ਬਲੇਡ ਯੂਜ਼ ਕੀਤਾ ਜਾਂਦਾ, ਉਹ ਗਮ ਐਕਸਪੋਜ਼ਰ ਕਰਕੇ ਬੋਨ ਗਮ ਮਤਲਬ ਸੈਪਰੇਟ ਕਰਕੇ ਬੋਨ ਐਕਸਪੋਜ਼ ਕੀਤੀ ਜਾਂਦੀ ਹੈ ਔਰ ਫੇਰ ਜਿਹੜਾ ਹੈਗਾ ਇੰਪਲਾਂਟ ਲਾਇਆ ਜਾਂਦਾ।
ਹੂੰ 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 ਹੂੰ
ਉਹਦੇ ਵਿੱਚ ਬਲੀਡਿੰਗ ਵੀ ਜ਼ਿਆਦਾ ਹੁੰਦੀ ਹੈ। ਫਿਰ ਉਸ ਤੋਂ ਬਾਅਦ ਸੂਚਰ ਹੋਇਆ, ਕਈ ਵਾਰੀ ਸੂਚਰ ਦੀ ਇਨਫੈਕਸ਼ਨ ਹੋ ਗਈ। ਸੋ ਬਹੁਤ ਚੀਜ਼ਾਂ ਜਿਹੜੀਆਂ ਨੇ ਕੰਪਲਿਕੇਸ਼ਨਸ ਉਹਦੇ ਨਾਲ ਐਡੀਸ਼ਨਲ ਆਉਂਦੀਆਂ। ਪਰ ਦੂਜੀ ਟੈਕਨੀਕ ਜਿਹੜੀ ਫਲੈਪਲੈਸ ਟੈਕਨੀਕ ਹੈਗੀ ਆ, ਫਲੈਪਲੈਸ ਟੈਕਨੀਕ ਦੇ ਵਿੱਚ ਕੀ ਹੈ ਕਿ ਬਿਲਕੁਲ ਜਿਵੇਂ ਆਪਾਂ ਲੈਪਰੋਸਕੋਪਿਕ ਸਰਜਰੀ ਹੈ, ਛੋਟਾ ਜਿਹਾ ਹੋਲ ਦੇ ਵਿੱਚ ਦੀ ਆਪਾਂ ਇੰਪਲਾਂਟ ਲਗਾਤਾ, ਤੁਸੀਂ ਬਾਡੀ ਨੂੰ ਮਿਨੀਮਲ ਐਕਸਪੋਜ਼ਰ ਦਿੱਤਾ ਆਊਟਸਾਈਡ ਬੈਕਟੀਰੀਆ ਵਾਸਤੇ। ਸੋ ਉਹ ਜਿਹੜੀ ਤੇ ਆ ਮੇਰੀਆਂ ਵੀਡੀਓਜ਼ ਨੇ ਕੁਝ ਮੈਂ ਅਹ, ਜਿਹੜੀਆਂ ਮੈਂ ਪੋਸਟ ਵੀ ਕੀਤੀਆਂ ਵੀਆਂ ਨੇ, ਅਸੀਂ ਆਲਮੋਸਟ ਲਾਈਕ ਡੇਢ ਮਿੰਟ ਦੇ ਵਿੱਚ ਇੰਪਲਾਂਟ ਲਗਾ ਕੇ ਪੇਸ਼ੈਂਟ ਦਾ ਕੰਮ ਟ੍ਰੀਟਮੈਂਟ ਕੰਪਲੀਟ ਕਰ ਦਈਦਾ। ਦੂਸਰੇ ਪਾਸੇ ਸੋਚੋ ਕਿ ਕਿੱਥੇ ਪੇਸ਼ੈਂਟ ਦੇ ਇੱਕ ਇੰਪਲਾਂਟ ਲਾਉਣ ਵਾਸਤੇ ਤੀਹ ਪੈਂਤੀ ਮਿੰਟ ਲੱਗਣੇ। ਸੋ ਬੜਾ ਫਰਕ ਹੈ। ਪਲੱਸ ਜਿੱਥੇ ਇਹ ਫਲੈਪਲੈਸ ਟੈਕਨੀਕ ਦੇ ਵਿੱਚ ਕੀ ਹੈ, ਨਾ ਸੋਜਿਸ਼ ਹੋਣੀ ਹੈ, ਨਾ ਬਲੀਡਿੰਗ ਹੋਣੀ ਹੈ। ਪੇਸ਼ੈਂਟ ਵੀ ਹੈਰਾਨ ਹੁੰਦਾ ਵੀ ਮੈਨੂੰ ਕੋਈ ਤਕਲੀਫ ਹੀ ਨਹੀਂ ਹੋਈ। ਬਾਅਦ ਦੇ ਵਿੱਚ ਪੋਸਟ ਆਪਰੇਟਿਵ ਜਿਹੜੀ ਪੇਨ ਹੈਗੀ ਆ, ਉਹ ਮਿਨੀਮਲ ਹੈ, ਉਹਦੇ 'ਚ ਕੋਈ ਅ, ਦਰਦ ਨਹੀਂ ਹੁੰਦਾ। ਸੋ ਉਹ ਉਹ ਚੀਜ਼ ਦਾ ਪੇਸ਼ੈਂਟਸ ਨੂੰ ਬਹੁਤ ਫਾਇਦਾ ਹੋਇਆ। ਬਟ ਮੈਂ ਦੂਸਰੇ ਡਾਕਟਰਸ ਮੇਰੇ ਨਾਲ ਜਦੋਂ ਗੱਲ ਕਰਦੇ, ਉਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਇਹ ਬੜਾ ਅ, ਬੜੀ ਔਖੀ ਟੈਕਨੀਕ ਹੈ। ਦੇਖੋ, ਕੋਈ ਕੰਮ ਅਸੀਂ ਕਰਦੇ ਹੈਗੇ ਆ, ਉਹਦਾ ਸਟਾਰਟ ਕਰਨ ਦਾ ਜਿਹੜੀ ਹੈਗੀ ਆ ਅ, ਯਾਤਰਾ, ਜਿਵੇਂ ਆਪਾਂ ਸ਼ੁਰੂਆਤ ਕਰਦੇ ਆ, ਉਹਦਾ ਐਕਸਪੀਰੀਅੰਸ ਆਉਂਦੇ ਨੂੰ ਸਦੀਆਂ ਲੱਗ ਜਾਂਦੀਆਂ ਨੇ। ਹੁਣ ਸਤਾਰਾਂ ਅਠਾਰਾਂ ਸਾਲ ਹੋ ਗਏ ਮੈਨੂੰ ਇਹ ਇੰਪਲਾਂਟਸ ਕਰਦਿਆਂ ਨੂੰ, ਆਲਮੋਸਟ ਲਾਈਕ ਪੰਦਰਾਂ ਹਜ਼ਾਰ ਇੰਪਲਾਂਟ ਤੋਂ ਉੱਤੇ ਲਗਾ ਚੁੱਕੇ ਆ। ਸੋ ਜੇ ਤੁਸੀਂ ਮਿਨੀਮਲ ਇਸ ਟੈਕਨੀਕ ਨਾਲ ਹਜ਼ਾਰ ਪੰਦਰਾਂ ਸੌ ਇੰਪਲਾਂਟ ਲਗਾਇਆ, ਤਾਂ ਤੁਹਾਡੇ ਹੱਥ ਦੀ ਸਫਾਈ ਆਉਂਦੀ ਹੈ। ਬਾਕੀ ਦੇਖੋ, ਗੱਲ ਇਹ ਆ ਵੀ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਆਇਆ ਹੁਣ ਤੱਕ ਕਿ ਜਿਹੜੀ ਸ਼ਫਾ ਹੈ, ਉਹ ਅਕਾਲ ਪੁਰਖ ਦੀ ਬਖਸ਼ਿਸ਼ ਹੈ, ਕਿ ਇਨਸਾਨ ਆਪਣੀ ਮਿਹਨਤ ਕਰਦਾ, ਬਟ ਜਿਹੜਾ ਕੰਮ ਦੀ ਸ਼ਫਾ ਹੈ, ਉਹ ਉਹ ਜਿਹੜੇ ਅਕਾਲ ਪੁਰਖ ਨੇ ਮਿਹਰ ਕਰਨੀ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਇਹ ਉਹਦੀ ਮਿਹਰ ਹੈ। ਸੋ ਉਹ ਅ, ਅਸੀਂ ਐਕਸਪੀਰੀਅੰਸ ਕੀ ਹੈ ਕਿ ਬਾਰ-ਬਾਰ ਇੰਪਲਾਂਟਸ ਲਗਾ ਕੇ ਇਸ ਟੈਕਨੀਕ ਨਾਲ ਅੱਗੇ ਦੀ ਅੱਗੇ ਵਧਦੇ ਆਏ ਔਰ ਉਹਦੇ ਨਾਲ ਕੀ ਕਿ ਸਾਨੂੰ ਫਲੈਪਲੈਸ ਟੈਕਨੀਕ ਦੇ ਵਿੱਚ ਵੀ ਕਈ ਪੇਸ਼ੈਂਟਸ ਜਿਹੜੇ ਆ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਹੁਣ ਜਿਹੜਾ ਪੇਸ਼ੈਂਟ ਹੈਗਾ, ਜੇ ਮੰਨ ਲਓ ਦੋ ਮਿੰਟ ਦੇ ਵਿੱਚ ਇੰਪਲਾਂਟ ਲੱਗ ਗਿਆ, ਤੇ ਜਿਹੜੀ ਸਾਡੇ ਕੋਲੇ ਮਸ਼ੀਨ ਆ, ਹੁਣ ਸੱਤਰ ਲੱਖ ਦੀ ਮਸ਼ੀਨ ਆਉਂਦੀ ਆ ਉਹ, ਔਰ ਵਰਲਡ ਦੇ ਵਿੱਚ ਜਿਹੜੀਆਂ ਨੇ ਬਹੁਤ ਅ, ਜਿਹੜੇ ਆਪਣੇ ਡਿਵੈਲਪਡ ਕੰਟਰੀਜ਼ ਹੈ, ਉਹਨਾਂ ਦੇ ਵਿੱਚ ਵੀ ਬੜੇ ਟੌਪ ਦੇ ਕਲੀਨਿਕਸ ਹੈ ਜਿਨ੍ਹਾਂ ਕੋਲੇ ਇਹ ਮਸ਼ੀਨ ਹੈਗੀ, ਕੈਡ ਕੈਮ ਮਸ਼ੀਨ ਕਹਿੰਦੇ ਇਹਨੂੰ। ਸੋ ਇਹਦੇ ਨਾਲ ਕੀ ਹੈ ਕਿ ਪਰਫੈਕਸ਼ਨ, ਕੰਪਿਊਟਰ ਨੇ ਡਿਜ਼ਾਈਨ ਕਰ ਦੇਣਾ ਕਰਾਊਨ ਔਰ ਕੰਪਿਊਟਰ ਨੇ ਹੀ ਰੈਡੀ ਕਰਕੇ ਉਹ ਜਿਹੜਾ ਕਰਨਾ। ਤੁਸੀਂ ਦੇਖੋ ਵੀ ਕਿੰਨੀ ਕੁ ਜ਼ੀਰੋ ਪਰਸੈਂਟ ਐਰਰ ਉਹਦੇ ਚ ਆਉਂਦਾ। ਉਹ ਕਰਾਊਨ ਦੀ ਫਿਟਿੰਗ ਹੈ, ਉਸ ਕਰਾਊਨ ਦੀ ਸ਼ੇਪ ਹੈ, ਉਹਦੀ ਬਣਤਰ ਹੈ, ਉਹਦੀ ਸੁੰਦਰਤਾ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੰਪਿਊਟਰ ਨੇ ਹੀ ਕਰਨੀਆਂ ਨੇ। ਅਸੀਂ ਆਪਦੇ ਵੱਲੋਂ ਇੱਕ ਕਮਾਂਡ ਦੇ ਦੇਣੀ ਆ, ਉਹਨੇ ਡਿਜ਼ਾਈਨਿੰਗ ਕਰਕੇ ਤੁਸੀਂ ਲਿਆ ਕੇ ਜਦੋਂ ਕਰਨਾ। ਸੋ ਮਤਲਬ ਵੀਹ ਬਾਈ ਮਿੰਟਾਂ ਦੇ ਵਿੱਚ ਕਰਾਊਨ ਰੈਡੀ ਹੋ ਗਿਆ, ਦੋ ਤਿੰਨ ਮਿੰਟ ਨੂੰ ਇੰਪਲਾਂਟ ਨੂੰ ਲੱਗੇ ਕਿ ਲੈਸ ਦੈਨ ਤੀਹ ਮਿੰਟਸ ਦੇ ਵਿੱਚ। ਇਹ ਇਹ ਬੜਾ ਅਚੰਭਾ ਹੁੰਦਾ ਪੇਸ਼ੈਂਟਸ ਵਾਸਤੇ। ਹੁਣ ਪੇਸ਼ੈਂਟ ਜਿਹੜੇ ਹੈਗੇ ਆ ਆਉਂਦੇ, ਉਹ ਕਹਿੰਦੇ ਜੀ ਮੈਂ ਤਾਂ ਸਵੇਰੇ ਆਇਆ ਤੇ ਡਾਕਟਰ ਸਾਹਿਬ ਨੇ ਦੋ ਵਜੇ ਤੱਕ ਜੀ, ਬਸ ਸਵੇਰੇ ਦਸ ਵਜੇ ਸ਼ੁਰੂ ਕੀਤਾ, ਦੋ ਵਜੇ ਤੱਕ ਪੰਜ ਛੇ ਇੰਪਲਾਂਟ ਸੀ, ਉੱਤੇ ਦੰਦ ਲਾਉਣੇ ਸੀਗੇ, ਲਗਾ ਕੇ ਮੈਨੂੰ ਵਿਹਲਾ ਕਰਤਾ। ਸੋ ਉਹ ਜਿਹੜਾ ਪੇਸ਼ੈਂਟ ਦਾ ਤੁਸੀਂ ਦੇਖੋ ਕਿੰਨਾ ਇੱਕ ਤਾਂ ਕੌਨਫੀਡੈਂਸ ਲੈਵਲ ਬਣ ਗਿਆ, ਉਹੀ ਵਧੀ ਜਾਂਦਾ ਹੈਗਾ ਦਿਨ ਬ ਦਿਨ, ਤੇ ਪਲੱਸ ਉਹਨੇ ਪੇ- ਉਹਨੇ ਪੇਸ਼ੈਂਟ ਨੇ ਆਪਣੀ ਟਾਈਮ ਸੇਵਿੰਗ ਦੇਖੋ, ਬਾਕੀ ਕੰਮ ਵੀ ਕਰਨ ਆਇਆ। ਜਿਹੜਾ ਇਨਸਾਨ ਇੰਨੀ ਦੂਰੋਂ ਫਲਾਈ ਕਰਕੇ ਆਇਆ, ਉਹਨੂੰ ਇਹ ਉਹਨੇ ਇਹ ਤਾਂ ਹੈ ਨਹੀਂ ਵੀ ਪੰਜ ਦਿਨ ਡਾਕਟਰ ਦੇ ਨਾਲ ਹੀ ਉਹ ਲਿੰਕ ਕਰਕੇ ਬੈਠਾ ਰਹੂਗਾ ਤੇ ਬਾਕੀ ਕੰਮ ਉਹਦੇ ਛੁੱਟ ਜਾਣਗੇ। ਸੋ ਇਹ ਫਰਕ ਹੈਗਾ ਰਨਾ।
ਅੱਜ ਦੇ ਟਾਈਮ ਦੇ ਵਿੱਚ ਨਾ ਪਰਫੈਕਸ਼ਨ ਦਾ ਬੜਾ ਯੁੱਗ ਆ ਚੁੱਕਿਆ। ਹਰ ਕੋਈ ਇੱਕ ਦੂਜੇ ਨੂੰ ਦੇਖੋ ਦੇਖ ਜਾਂ ਸਕਰੀਨਸ ਦੇ ਉੱਤੇ ਮਾਡਲਸ ਨੂੰ ਦੇਖ ਹਰ ਕੋਈ ਚਾਹੁੰਦਾ ਕਿ ਸਾਡੀ ਵੀ ਬਿਲਕੁਲ ਪਰਫੈਕਸ਼ਨ ਉਸ ਤਰੀਕੇ ਨਾਲ ਹੋਵੇ।
ਸਮਾਈਲ ਨੂੰ ਲੈ ਕੇ ਅੱਜ ਕੱਲ੍ਹ ਮੈਂ ਜਿਵੇਂ ਤੁਹਾਡੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਗੱਲ ਕਰੀ ਸੀ, ਬ੍ਰੇਸਿਸ ਦਾ ਬਹੁਤ ਇੱਥੇ ਟ੍ਰੈਂਡ ਹੋ ਚੁੱਕਿਆ ਕਿ ਹਰ ਬੱਚੇ ਦੇ ਬ੍ਰੇਸਿਸ ਲੱਗੇ ਹੁੰਦੇ ਆ। ਸਮਾਈਲ ਡਿਜ਼ਾਈਨਿੰਗ ਇੱਕ ਇਹੋ ਜਿਹਾ ਪ੍ਰੋਗਰਾਮ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਸੁਣਨ ਨੂੰ ਮਿਲਦਾ ਪਿਆ। ਕੀ ਰਣਬਾਜ ਹਸਪੀਟਲ ਦੇ ਵਿੱਚ ਇਹ ਸਾਰੀਆਂ ਟੈਕਨੀਕਸ ਹੈਗੀਆਂ ਨੇ?
ਸਮਾਈਲ ਡਿਜ਼ਾਈਨਿੰਗ ਜਿਹੜਾ ਨਾ ਜੀ, ਇਹ ਬੜਾ ਵਾਸਟ ਫੀਲਡ ਬਣ ਗਿਆ। ਅੱਗੇ ਸਮਾਈਲ ਡਿਜ਼ਾਈਨਿੰਗ ਕੀ ਸੀ ਜੀ, ਦੰਦ ਸਿੱਧੇ ਕਰਤੇ, ਬਸ ਠੀਕ ਹੈ, ਇੱਥੇ ਤੱਕ ਕੰਮ ਖਤਮ ਹੋ ਗਿਆ।
ਹੂੰ ਹੂੰ ਹੂੰ
ਹੁਣ ਕੀ ਹੈਗਾ ਕਿ ਹੁਣ ਮੇਰੇ ਕੋਲੇ ਇੰਨੇ ਕੁ ਪੇਸ਼ੈਂਟ ਆ ਰਹੇ ਹੈਗੇ ਆ, ਈਵਨ ਇਹ ਐਨ ਆਰ ਆਈਜ਼ ਜਿਹੜੇ ਹੈਗੇ ਆ ਇੱਥੋਂ ਯੂ ਐਸ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਆਲਮੋਸਟ ਮੈਂ ਸਾਰਾ ਵਰਲਡ ਕਵਰ ਹੋ ਗਿਆ ਜਿੱਥੋਂ ਪੇਸ਼ੈਂਟ ਆ ਕੇ ਆਪਣਾ ਟ੍ਰੀਟਮੈਂਟ ਕਰਾ ਰਹੇ।
ਹੂੰ ਹੂੰ
ਸਮਾਈਲ ਡਿਜ਼ਾਈਨਿੰਗ ਦੇ ਵਿੱਚ ਕੀ ਹੈ ਕਿ ਦੰਦ ਸਿੱਧੇ ਕਰਨੇ, ਹੁਣ ਹੁਣ ਤਾਂ ਮਤਲਬ ਜਿਹੜੀ ਹੈ ਟ੍ਰੈਂਡ ਬਣ ਗਿਆ ਵੀ ਬੱਚਿਆਂ ਨੇ ਦੇਖਾ ਦਿਖਾਈ ਜਿਹੜੀ ਹੈਗੀ ਹੈ ਨਾ, ਇੱਕ ਦੂਜੇ ਨੂੰ ਵੇਖ ਕੇ ਵੀ ਉਹਨੇ ਵੀ ਤਾਰਾਂ ਲਵਾਈਆਂ, ਮੈਂ ਵੀ ਲਵਾ ਲਾਂ।
ਹੂੰ ਹੂੰ
ਸੋ ਉਹਦੇ ਨਾਲ ਨ- ਮੈਂ ਤਾਂ ਕਹਿੰਦਾ ਪਚਾਨਵੇਂ ਪਰਸੈਂਟ ਬੱਚਿਆਂ ਦੇ ਵਿੱਚ ਤਾਰਾਂ ਲੱਗਣੀਆਂ ਸ਼ੁਰੂ ਹੋ ਗਈਆਂ।
ਹੂੰ
ਕੋ ਬੱਚੇ ਕਹਿੰਦੇ ਵੀ ਮੈਨੂੰ ਹਰ ਚੀਜ਼ ਬਿਲਕੁਲ ਐਨ ਸਿੱਧੇ ਦੰਦ ਚਾਹੀਦੇ, ਆਰਚ ਪ੍ਰੋਪਰ ਹੋਵੇ, ਮੇਰੀ ਸਮਾਈਲ ਸੋਹਣੀ ਹੋਵੇ। ਉਹਦੇ ਵਿੱਚ ਕੀ ਹੈ, ਕਈ ਪੇ- ਕਈ ਪੇਸ਼ੈਂਟਸ ਇਹੋ ਜਿਹੇ ਨੇ ਜਿਨ੍ਹਾਂ ਦੇ ਦੰਦ ਪੀਲੇ ਨੇ। ਆਪਾਂ ਪੁਰਾਣੇ ਟਾਈਮ ਦੇ ਵਿੱਚ ਜਦੋਂ ਦੇਖਦੇ ਸੀਗੇ, ਅ, ਦੰਦਾਂ ਦੇ ਉੱਤੇ ਪੀਲਾਪਨ ਜਿਹੜਾ ਹੈਗਾ, ਫਲੋਰਾਈਡ ਸਟੇਨਸ ਹੁੰਦੇ ਸੀ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਹੁਣ ਉਹ ਕਈ ਪੇਸ਼ੈਂਟ ਆ ਰਹੇ ਜਿਹੜੇ ਕਹਿੰਦੇ ਜੀ ਵੀ ਇਹਨਾਂ ਨੂੰ ਦੱਸੋ ਕਿਵੇਂ ਕਰਨਾ। ਅੱਗੇ ਤਾਂ ਹੁੰਦਾ ਸੀ ਦੰਦ ਰਗੜਤਾ ਵੀ ਚਲੋ ਥੋੜਾ ਜਿਹਾ ਜਿਹੜੀ ਪਲੱਤਨ ਜਿਹੜੀ ਹੈਗੀ ਆ ਉਹ ਮੱਧਮ ਹੋ ਜਾਊਗਾ, ਬਟ ਹੁਣ ਜਿਹੜੇ ਹੈਗੇ ਉਹਦੇ ਨਾਲ ਵਿਨੀਅਰ ਲੱਗ ਜਾਂਦੇ, ਕਰਾਊਨਸ ਲੱਗ ਜਾਂਦੇ।
ਹੂੰ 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 ਹੂੰ
ਤੁਸੀਂ ਦੇਖੋ ਵੀ ਛੇ ਦੰਦ ਜੇ ਕਰਨੇ ਹੈਗੇ ਤਾਂ ਵੀਹ ਮਿੰਟਾਂ ਪੱਚੀ ਮਿੰਟਾਂ ਦੇ ਵਿੱਚ ਤੁਸੀਂ ਉਸ ਬੰਦੇ ਦੀ, ਕੋਈ ਵੀ ਪੇਸ਼ੈਂਟ ਦੀ ਸਮਾਈਲ ਜਿਹੜੀ ਹੈ ਉਹ ਕੰਪਲੀਟਲੀ ਬਦਲ ਕੇ ਰੱਖ ਸਕਦੇ ਹੋ।
ਹੂੰ
ਉਹਦੀ ਫੇਸ ਲੁੱਕ ਦੇਖੋ ਕਿੰਨਾ ਫਰਕ ਪੈ ਜਾਂਦਾ।
ਹੂੰ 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 ਹੂੰ
ਸੋ ਉਹ ਵਿਨੀਅਰਸ ਆ ਗਏ, ਫਿਰ ਕਰਾਊਨਸ ਆ ਗਏ। ਕਰਾਊਨ ਜਿਹੜੇ ਬਣ ਰਹੇ ਆ, ਕਰਾਊਨਸ ਦੇ ਵਿੱਚ ਇਦਾਂ ਦੇ ਮਟੀਰੀਅਲ ਲਾਂਚ ਹੋ ਚੁੱਕੇ ਆ ਕਿ ਅ, ਜਿਹੜਾ ਸਾਹਮਣੇ ਬੈਠਾ ਕੋਈ ਇਨਸਾਨ ਦੇਖ ਰਿਹਾ ਤੁਹਾਡੇ ਦੰਦਾਂ ਬੰਨੀ, ਉਹਨੂੰ ਜੱਜਮੈਂਟ ਹੀ ਨਹੀਂ ਹੋ ਸਕਦੀ ਕਿ ਵੀ ਇਹਨਾਂ ਦੇ ਉੱਤੇ ਕਰਾਊਨ ਲੱਗੇ ਆ ਜਾਂ ਕੋਈ ਲੇਅਰ ਲਾ ਚੁੱਕੇ ਹੈਗੇ ਆ।
ਹੂੰ ਹੂੰ
ਸੋ ਇਹ ਚੀਜ਼ ਦੀ ਐਡਵਾਂਸਮੈਂਟ ਬੜੀ ਆ ਗਈ, ਲੋਕਾਂ ਦੀ ਸੋਚ ਬਦਲ ਗਈ ਆ ਕਿ ਯਾਰ ਮੈਂ ਆਪਣੇ ਦੰਦਾਂ ਤੇ ਖਰਚਾ ਕਰਨਾ ਔਰ ਮੈਂ ਆਪਣੇ ਜਿਹੜੇ ਹੈਗੇ ਆ।
ਹੂੰ
ਔਰ ਜ- ਜੇ ਦੇਖਿਆ ਜਾਵੇ ਆਪਾਂ ਪ੍ਰੋਫੈਸ਼ਨਲ, ਆਪਾਂ ਪਬਲਿਕ ਡੀਲਿੰਗ ਕਰਦੇ ਆ, ਬੜੀ ਦੁਨੀਆ ਜਿਹੜੇ ਨੇ ਸੱਤਰ ਅੱਸੀ ਪਰਸੈਂਟ ਲੋਕ ਹੈਗੇ ਆ ਉਹ ਪਬਲਿਕ ਡੀਲਿੰਗ ਕਰਦੇ ਆ। ਉਹਦੇ ਕੋਈ ਵੀ ਇਨਸਾਨ ਤੁਹਾਡੇ ਕੋਲ ਕਲਾਇੰਟ ਆਉਂਦਾ, ਉਹ ਕਹਿੰਦਾ ਯਾਰ ਵੀ ਅ, ਬੜਾ ਵਧੀਆ ਸਮਾਈਲਿੰਗ ਫੇਸ ਹੈ ਔਰ ਅ, ਜਿਹੜੀ ਹੈਗੀ ਬਿਊਟੀ ਮੈਟਰਸ, ਔਰ ਉਹ ਜਿਹੜਾ ਪ੍ਰਭਾਵਿਤ ਕਰਦੀ ਹੈਗੀ ਆ ਕਲਾਇੰਟ ਨੂੰ, ਤੁਹਾਡੇ ਬਿਜ਼ਨਸ ਤੇ ਇੰਪੈਕਟ ਲਿਆਉਂਦਾ।
ਹੂੰ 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 ਬਿਲਕੁਲ। ਹੂੰ ਬਿਲਕੁਲ। ਹੂੰ
ਸੋ ਉਹੀ ਚੀਜ਼ ਹੈ, ਜੇ ਦੰਦ ਵਿੰਗੇ ਟੇਢੇ ਆ ਤੇ ਬ- ਮਤਲਬ ਹੋਰ ਤਰ੍ਹਾਂ ਦੇ ਦੰਦ ਨੇ, ਤੇ ਉਹ ਲ- ਜਿਹੜਾ ਸਾਹਮਣੇ ਕਲਾਇੰਟ ਹੈ ਉਹ ਵੀ ਕਹਿੰਦਾ ਯਾਰ ਇਹ ਪ- ਇਹ ਆਪਦਾ ਤਾਂ ਧਿਆਨ ਨਹੀਂ ਰੱਖ ਸਕਦਾ ਤੇ ਇਹਨੇ ਬਾਕੀ ਦਾ ਕੰਮ ਕਰਾ, ਮੈਨੂੰ ਤਾਂ ਕੀ ਸਰਵਿਸ ਦੇਊਗਾ।
ਝਿਜਕ ਫੀਲ ਕਰਦਾ। ਹੂੰ ਹੂੰ ਬਿਲਕੁਲ।
ਸੋ ਇਹ ਚੀਜ਼ਾਂ ਮੈਟਰ ਕਰਦੀਆਂ ਨੇ।
ਜੇ ਤੁਸੀਂ ਸਰਵਿਸਿਜ਼ ਦੀ ਗੱਲ ਕਰਦੇ ਹੋ, ਰਣਬਾਜ ਹਸਪੀਟਲ ਦੀ ਗੱਲ ਕੀਤੀ ਜਾਵੇ, ਰਣਬਾਜ ਹਸਪੀਟਲ ਦੇ ਕੋਲ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਨੇ? ਵੈਸੇ ਤਾਂ ਬਹੁਤ ਲੰਬੇ ਸਮੇਂ ਤੋਂ ਤੁਸੀਂ ਇਹ ਨਾਮ ਸੁਣਦੇ ਆ ਰਹੇ ਹੋ, ਪਰ ਦੋ ਸਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਈਆਂ ਹੁੰਦੀਆਂ ਨੇ, ਕੁਝ ਨਵੀਆਂ ਸਰਵਿਸਿਜ਼ ਐਡ ਵੀ ਹੋਈਆਂ ਹੁੰਦੀਆਂ ਨੇ। ਸੋ ਇਹਦੇ ਬਾਰੇ ਜਾਣਕਾਰੀ ਜ਼ਰੂਰ ਲੈਂਦੇ ਹਾਂ ਕਿ ਰਣਬਾਜ ਰਣਬਾਜ ਹਸਪੀਟਲ ਕਿਹੜੀਆਂ-ਕਿਹੜੀਆਂ ਡੈਂਟਲ ਸਰਵਿਸਿਜ਼ ਪ੍ਰੋਵਾਈਡ ਕਰਵਾਉਂਦਾ ਆ।
ਸੋ ਹੁਣ ਅਸੀਂ ਕੀ ਹੈਗਾ ਕਿ ਜੇ ਇੱਕ ਅ, ਅੱਗੇ ਸੀਗਾ ਰੂਟ ਕਨਾਲ ਟ੍ਰੀਟਮੈਂਟ ਸੀਗਾ। ਰੂਟ ਕਨਾਲ ਟ੍ਰੀਟਮੈਂਟ ਦੀ ਮੈਂ ਐਗਜ਼ਾਮਪਲ ਦੇ ਰਿਹਾ ਕਿ ਚਾਰ ਚਾਰ ਪੰਜ ਪੰਜ ਸਿਟਿੰਗਸ ਆਉਂਦੀਆਂ ਸੀਗੀਆਂ, ਪੇਸ਼ੈਂਟ ਆਈ ਜਾਂਦਾ, ਉਹਦਾ ਟਾਈਮ ਦੇਖੋ ਤੁਸੀਂ ਪੰਦਰਾਂ ਵੀਹ ਮਿੰਟ ਤੁਹਾਡੇ ਕਲੀਨਿਕ ਤੇ ਆਉਣ ਨੂੰ ਲੱਗੇ, ਪੰਦਰਾਂ ਵੀਹ ਮਿੰਟ ਜਾਣ ਤੇ ਲੱਗੇ, ਘੰਟਾ ਉੱਥੇ ਲੱਗ ਗਿਆ। ਸੋ ਆਲਮੋਸਟ ਲਾਈਕ ਡੇਢ ਘੰਟਾ, ਦੋ ਘੰਟੇ ਲੈ ਕੇ ਚੱਲੋ ਵੀ ਕੋਈ ਵੀ ਟ੍ਰੀਟਮੈਂਟ ਵਾਸਤੇ ਜਾਣਾ ਹੈ ਰੂਟ ਕਨਾਲ ਵਾਸਤੇ, ਤੇ ਉਹਦੇ ਦਸ ਘੰਟੇ ਜ਼ਾਇਆ ਹੋ ਗਏ ਜੇ ਪੰਜ ਸਿਟਿੰਗ ਲੱਗ ਗਈਆਂ। ਹੁਣ ਐਡਵਾਂਸਮੈਂਟ ਕੀ ਹੋ ਗਈ? ਲੇਜ਼ਰ ਆ ਗਿਆ। ਲੇਜ਼ਰ ਤੋਂ ਬਾਅਦ ਜਿਹੜੀ ਹੈਗੀਆਂ ਹੋਰ ਇਹਦੇ ਵਿੱਚ ਇਲੈਕਟ੍ਰੋਨਿਕ ਜਿਹੜੀਆਂ ਨੇ, ਰੂਟ ਕਨਾਲ ਨੂੰ ਕਲੀਨ ਕਰਨਾ, ਸ਼ੇਪਿੰਗ ਕਰਨੀ, ਉਹ ਚੀਜ਼ ਜਿਹੜੀ ਹੈਗੀ ਇਲੈਕਟ੍ਰੋਨਿਕਲੀ ਜਦੋਂ ਮੈਟਰ ਮਤਲਬ ਅ, ਉਹਨੂੰ ਰੈਡੀ ਕਰਨ ਲੱਗੇ, ਉਹਦੇ ਨਾਲ ਕੀ ਹੈ ਕਿ ਪੇਸ਼ੈਂਟ ਨੂੰ ਇੱਕ ਸਿਟਿੰਗ ਦੇ ਵਿੱਚ ਵਿਦਨ ਹਾਫ ਐਨ ਆਵਰ ਤੁਸੀਂ ਰੂਟ ਕਨਾਲ ਕਰਕੇ, ਉਹਨੂੰ ਕਲੀਨ ਕਰਕੇ, ਫਿਲ ਅਪ ਕਰਕੇ ਉਹਦੇ ਉੱਤੇ ਕਰਾਊਨ ਵੀ ਲਾ ਸਕਦੇ ਹੋ। ਇੰਨਾ ਡਿਫਰੈਂਸ ਹੈਗਾ ਟੈਕਨੋਲੋਜੀ ਦਾ। ਸੋ ਜਿੱਦਾਂ ਜਿੱਦਾਂ ਇਹ, ਕਿਉਂਕਿ ਹੁਣ ਟੈਕਨੋਲੋਜੀ ਦੇ ਵਿੱਚ ਮਸ਼ੀਨਾਂ ਨੇ, ਐਡਵਾਂਸਮੈਂਟ ਹੈ, ਹੁਣ ਮਸ਼ੀਨਾਂ ਐਕਸਪੈਂਸਿਵ ਨੇ ਹੁਣ, ਬਟ ਇਹ ਹੈ ਕਿ ਜੇ ਉਹ ਤੁਸੀਂ ਉਹ ਮਸ਼ੀਨਾਂ ਯੂਜ਼ ਕਰਦੇ ਹੋ, ਤੁਹਾਨੂੰ ਰਿਜ਼ਲਟਸ ਜਿਹੜੇ ਹੈਗੇ ਨੀਅਰ ਹੰਡਰਡ ਪਰਸੈਂਟ ਮਿਲਦੇ ਆ। ਸੋ ਉਹ ਚੀਜ਼ ਆ ਜਾਂਦੀ ਹੈਗੀ ਰੂਟ ਕਨਾਲ ਇੱਕ ਚੀਜ਼ ਆ ਗਈ। ਫਿਰ ਸਮਾਈਲ ਡਿਜ਼ਾਈਨਿੰਗ ਦੇ ਵਿੱਚ ਮੈਂ ਪਹਿਲਾਂ ਦੱਸ ਚੁੱਕਿਆ ਹੈਗਾ, ਸਮਾਈਲ ਡਿਜ਼ਾਈਨਿੰਗ ਦੇ ਵਿੱਚ ਹੋਰ ਚੀਜ਼ ਜਿਹੜੀ ਨਵੀਂ ਲਾਂਚ ਕੀਤੀ ਹੈ, ਇਹ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਬੜਾ ਅ, ਅ, ਹੁਣ ਇਸ ਵੇਲੇ ਜਿਹੜੀ ਪਪੂਲਰ ਹੋ ਰਹੀ ਹੈ, ਇਨਵਿਜ਼ਲਾਈਨ, ਕਿ ਬੱਚੇ ਆਉਣ ਲੱਗ ਗਏ। ਬੱਚੇ ਕਹਿੰਦੇ ਸੀ ਕਿ ਸਾਨੂੰ ਜੀ ਉਹ ਨਾ ਲੋਹੇ ਦੇ ਅ, ਜਿਹੜੇ ਬ੍ਰੇਸਸ ਨਹੀਂ ਚਾਹੀਦੇ।
ਨਹੀਂ ਚਾਹੀਦੇ।
ਲੋਹੇ ਦੇ ਬ੍ਰੇਸਸ ਤੋਂ ਬਾਅਦ ਸਿਰੈਮਿਕ ਬ੍ਰੇਸਸ ਆ ਗਏ। ਉਹ ਸਿਰੈਮਿਕ ਬ੍ਰੇਸਸ ਕੀ ਹੈਗਾ ਕਿ ਜਿਹੜੇ ਰੰਗ ਦਾ ਤੁਹਾਡਾ ਟੁੱਥ ਹੈ, ਉਸ ਕਲਰ ਦੇ ਜਿਹੜੇ ਬ੍ਰੇਸਸ ਆ ਗਏ। ਜੇ ਉਹ ਬੱਚਾ ਸਮਾਈਲ ਕਰਦਾ ਤੇ ਆਮ ਬੰਦੇ ਨੂੰ ਨਹੀਂ ਦਿਸਦਾ ਕਿ ਵੀ ਇਦਾਂ ਦੇ ਬ੍ਰੇਸਸ ਆਉਂਦੇ, ਦੂਰੋਂ ਨਹੀਂ ਪਤਾ ਲੱਗਦਾ। ਫਿਰ ਉਸ ਤੋਂ ਬਾਅਦ ਵੀ ਐਡਵਾਂਸਮੈਂਟ ਆ ਗਈ ਕਿ ਜਿਹੜੀਆਂ ਇਨਵਿਜ਼ਲਾਈਨ ਟਰੇਜ਼ ਆ ਗਈਆਂ। ਇਨਵਿਜ਼ਲਾਈਨ ਦੇ ਵਿੱਚ ਕੀ ਹੈਗਾ ਕਿ ਜਦੋਂ ਤੁਸੀਂ ਮਾਡਲ ਸਕੈਨ ਕਰ ਲਏ, ਮਾਡਲ ਸਕੈਨ ਕਰਕੇ ਦ- ਮ- ਹੁਣ ਅਮਰੀਕਾ ਤੋਂ ਬੜਾ ਮੇਜਰ ਜਿਹੜਾ ਵਰਕ ਹੈ, ਉਹ ਅਮਰੀਕਾ ਤੋਂ ਹੀ ਆ ਰਿਹਾ। ਉਹ ਟਰੇਜ਼ ਇੱਥੇ ਬਣਨੇ, ਤੁਸੀਂ ਸਕੈਨ ਕਰਕੇ ਇੱਥੇ ਭੇਜੇ ਐਂਡ ਵਾਪਸ ਉਹ ਜਦੋਂ ਸਕੈਨ ਕਰਕੇ ਉਹਨਾਂ ਨੇ ਦੇਖਣਾ ਕਿ ਜੀ ਕਿ- ਇਹਨੂੰ ਕਿੰਨੇ ਹਫ਼ਤੇ ਦੇ ਵਿੱਚ ਦੰਦ ਸਿੱਧੇ ਹੋ ਜਾਣਗੇ। ਸੋ ਉਹਦਾ ਪ੍ਰੂਫ ਤੁਹਾਨੂੰ ਭੇਜਦੇ ਆ। ਉਹ ਤੁਸੀਂ ਪੇਸ਼ੈਂਟ ਨੂੰ ਦਿਖਾਉਣਾ ਕਿ ਜੀ ਤੁਹਾਡਾ ਜੇ ਆਹ ਵਿੰਗੇ ਟੇਢੇ ਦੰਦ ਹੈਗੇ ਆ, ਇਹਨਾਂ ਨੂੰ ਸਿੱਧੇ ਕਰਨ ਵਾਸਤੇ ਆਹ ਤੁਹਾਨੂੰ ਅਸੀਂ ਜਿਹੜਾ ਹੈਗਾ ਸ਼ੋਅ ਕਰਦੇ ਆ ਵੀ ਤੁਹਾਡਾ ਟ੍ਰੀਟਮੈਂਟ ਇਦਾਂ ਦਾ ਹੋ ਕੇ ਫਾਈਨਲ ਲੁੱਕ ਜਿਹੜੀ ਤੁਹਾਡੀ ਆ ਬਣੂਗੀ। ਸੋ ਉਹ ਪੇਸ਼ੈਂਟ ਨੂੰ ਉਹ ਚੀਜ਼ ਉਹਦੇ ਅ, ਉਹਦੇ ਧਿਆਨ 'ਚ ਰਹਿੰਦੀ ਹੈ ਕਿ ਵੀ ਓਕੇ ਫਾਈਨ, ਆ ਮੇਰਾ ਆਹ ਡਿਫਰੈਂਸ ਆਊਗਾ, ਇਦਾਂ ਦੇ ਮੇਰੇ ਦੰਦ ਬਣਨੇ ਆ। ਉਹ ਅਪਰੂਵਲ ਦੇ ਦਿੰਦਾ। ਉਸ ਤੋਂ ਬਾਅਦ ਜਿਹੜੀ ਹੈਗੀਆਂ ਨੇ ਉਹ ਟਰੇਜ਼ ਤੁਸੀਂ ਪਾ ਕੇ ਰੱਖਣੀ ਆ ਔਰ ਆਮ ਇਨਸਾਨ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਵੀ ਉਹਦੇ ਟਰੇਜ਼ ਪਾਈਆਂ ਵੀ, ਕਿਉਂਕਿ ਉਹ ਕਲੀਅਰ ਟਰੇਜ਼ ਹੁੰਦੀਆਂ ਨੇ।
ਸੋ ਉਹ ਟ੍ਰੀਟਮੈਂਟ ਜਿਹੜਾ ਬੜਾ ਐਕਸਪੈਂਸਿਵ ਟ੍ਰੀਟਮੈਂਟ ਹੈ, ਬਟ ਹੁੰਦਾ ਕੀ ਹੈ ਕਿ ਮਤਲਬ ਅ, ਜਦੋਂ ਅਸੀਂ ਬ੍ਰੇਸਸ ਲਾਉਣੇ ਆ, ਉਹਨਾਂ ਨੂੰ ਮਟੀਰੀਅਲ ਲੱਗਿਆ ਰਹਿ ਜਾਂਦਾ, ਮਟੀਰੀਅਲ ਆਫਟਰ ਆਲ ਰਗੜ ਕੇ ਲਾਹੁਣਾ ਪੈਂਦਾ, ਥੋੜਾ ਬਹੁਤਾ ਦੰਦ ਵੀ ਡੈਮੇਜ ਹੋ ਜਾਂਦੇ ਆ।
ਹੂੰ ਹੂੰ
ਸੋ ਉਹਦੇ ਨਾਲ ਕੀ ਕਲੀਨਿੰਗ ਬੜੀ ਔਖੀ ਹੁੰਦੀ ਹੈ।
ਹੂੰ ਹੂੰ
ਸੋ ਇਹ ਇਨਵਿਜ਼ਲਾਈਨ ਨਾਲ ਜਿਹੜਾ ਹੈਗਾ ਬੰਦੇ ਦਾ, ਮਤਲਬ ਕੋਈ ਵੀ ਪੇਸ਼ੈਂਟ, ਉਹਦੇ ਦੰਦ ਕਲੀਨ ਰਹਿੰਦੇ, ਹਾਈਜੈਨਿਕਲੀ ਜਿਹੜਾ ਹੈਗਾ ਬੜੀ ਚੀਜ਼ ਦਾ ਫਰਕ ਪੈਂਦਾ ਹੈਗਾ।
ਹੂੰ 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 ਹੂੰ
ਸੋ ਇਹ ਇਹ ਜਿਹੜੀ ਟੈਕਨੀਕ ਹੈ, ਇਹ ਅਗਲੀ ਟੈਕਨੀਕ ਆ ਗਈ। ਇਹ ਨੰਬਰ ਇੱਕ ਟੈਕਨੀਕ ਇਸ ਵੇਲੇ ਵਰਲਡ ਦੇ ਵਿੱਚ ਇਹ ਬੜੀ ਪਪੂਲਰ ਹੈ ਇਨਵਿਜ਼ਲਾਈਨ ਦੇ ਨਾਲ।
ਕਿਆ ਬਾਤ ਹੈ। ਹੂੰ ਹੂੰ
ਸੋ ਜਿਹੜੀ ਸਰਵਿਸਿਜ਼ ਆ ਗਈਆਂ ਹੁਣ ਡੈਂਚਰਸ ਵਾਲੇ, ਕਈ ਪੇਸ਼ੈਂਟ ਇਸ ਤਰ੍ਹਾਂ ਦੇ ਹੈਗੇ ਜਿਹੜੇ ਕਹਿੰਦੇ ਜੀ ਮੈਂ ਲਾਉਣਾ ਹੀ ਨਹੀਂ ਇੰਪਲਾਂਟਸ।
ਹੂੰ ਹੂੰ
ਹੁਣ ਡੈਂਚਰਸ ਜਿਹੜੇ ਹੈਗੇ ਬਹੁਤ ਐਡਵਾਂਸ ਡੈਂਚਰ ਆ, ਕਹਿੰਦੇ ਨਾ ਫੁੱਲ ਵਰਗਾ weight ਹੈ ਔਰ ਅਨਬ੍ਰੇਕੇਬਲ ਚ ਆ ਗਏ, ਸੋ ਡੈਂਚਰਸ ਲੱਗਦੇ ਹੈਗੇ।
ਹੂੰ ਹੂੰ ਓਕੇ। ਹੂੰ
ਸੋ ਇਦਾਂ ਦੀ ਚੀਜ਼ਾਂ ਜਿਹੜੀਆਂ ਨੇ, ਹੁਣ ਐਕਸ-ਰੇਜ਼ ਹੈ, ਐਕਸ-ਰੇ ਦੀ ਅਸੀਂ ਮਸ਼ੀਨ ਮੰਗਾ ਰਹੇ ਹੈਗੇ ਹਾਂ, ਹੁਣ ਬ- ਬ- ਆਪ ਅਗਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਆ ਜਾਣੀ ਹੈ।
ਹੂੰ ਹੂੰ
ਤੁਹਾਨੂੰ ਮਤਲਬ ਚੇਅਰ ਦੇ ਬੈਠੇ ਬਿਠਾਇਆਂ ਦੇ ਉੱਤੇ ਤੁਸੀਂ ਆਪਦਾ ਐਕਸਰੇ, ਸਾਰੇ ਦੰਦਾਂ ਦਾ ਐਕਸਰੇ ਤੁਹਾਡੇ ਸਾਹਮਣੇ ਆ ਜਾਊਗਾ।
ਹੂੰ ਹੂੰ
ਤੁਹਾਨੂੰ ਐਕਸਪਲੇਨ ਕਰਨਾ ਪੇਸ਼ੈਂਟ ਨੂੰ ਸੌਖਾ ਹੋ ਜਾਂਦਾ ਕਿ ਪੇਸ਼ੈਂਟ ਨੂੰ ਵੀ ਦੱਸਦਾ ਕਿ ਯਾਰ ਵਾਕਈ ਮੇਰੇ ਆ ਇੰਨਾ ਇੰਨਾ ਦੰਦਾਂ ਦੇ ਵਿੱਚ ਜਿਹੜੀ ਪ੍ਰੋਬਲਮ ਆ ਰਹੀ ਹੈ ਔਰ ਇਹ ਟ੍ਰੀਟਮੈਂਟ ਮੈਨੂੰ ਰਿਕੁਆਇਰਡ ਹੈ, ਕਿਉਂਕਿ ਉਹ ਪੇਸ਼ੈਂਟ ਅੱਖੀ ਡਿੱਠਾ ਜਿਹੜਾ ਇਹ ਚੀਜ਼ ਹੈ ਉਹ ਦੇਖ ਰਿਹਾ ਹੈਗਾ।
ਹੂੰ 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 ਦੇਖ ਰਿਹਾ। ਹੂੰ ਹੂੰ
ਸੋ ਇਹ ਇਹ ਟੈਕਨੋਲੋਜੀ ਦੇ ਨਾਲ ਕੀ ਹੈਗਾ ਕਿ ਪੇਸ਼ੈਂਟ ਨੂੰ ਇੱਕ ਜੱਜਮੈਂਟ ਕਰਨੀ ਪਲੱਸ ਉਹਨੂੰ ਤਿਆ- ਆਪਣਾ ਮਾਈਂਡ ਪ੍ਰਿਪੇਅਰ ਕਰਨ ਵਾਸਤੇ ਸੌਖਾ ਹੋ ਜਾਂਦਾ ਕਿ ਵੀ ਮੈਂ ਆਹ ਟ੍ਰੀਟਮੈਂਟ ਕਰਾਉਣਾ ਆ, ਮੇਰੀ ਰਿਕੁਆਇਰਮੈਂਟ ਹੈ।
ਹੂੰ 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 ਬਿਲਕੁਲ। ਜੇ ਤੁਸੀਂ ਗੱਲ ਕਰਦੇ ਹੋ ਰਿਕੁਆਇਰਮੈਂਟ ਦੀ, ਟ੍ਰੀਟਮੈਂਟ ਦੀ, ਲੇਟੈਸਟ ਮਸ਼ੀਨਸ ਇਸ ਵਕਤ ਰਣਬਾਜ ਹਸਪੀਟਲ ਕੋਲ ਇੱਕ ਤੋਂ ਇੱਕ ਵੱਧ ਕੇ ਟੈਕਨੀਕਸ ਹੈਗੀਆਂ ਨੇ। ਆਪਣੇ ਆਪ ਨੂੰ ਉਸ ਤਰੀਕੇ ਨਾਲ ਅਪ ਟੂ ਡੇਟ ਵੀ ਕਰਨਾ ਪੈਂਦਾ, ਉਹ ਮਸ਼ੀਨਸ ਨੂੰ ਆਪਰੇਟ ਕਰਨਾ ਵੀ, ਸਾਰਾ ਕੁਝ ਦੇਖਣਾ ਪੈਂਦਾ ਆ। ਆਪਣੇ ਆਪ ਨੂੰ ਫਿਰ ਅਪ ਟੂ ਡੇਟ ਕਿੱਦਾਂ ਕਰਦੇ ਹੋ?
ਦੇਖੋ, ਗੱਲ ਇਹ ਹੈ ਜੀ ਵੀ ਇਹ ਅਪ ਟੂ ਡੇਟ ਤਾਂ ਤੁਹਾਨੂੰ ਸਟੱਡੀ ਕਰਨੀ ਪੈਂਦੀ ਹੈ। ਪਹਿਲਾਂ ਮਸ਼ੀਨ ਆਈ, ਉਹਦੇ ਵਿੱਚ ਜਿੰਨਾ ਤੁਸੀਂ ਆਪਣੇ ਹੱਥ ਨਾਲ ਜਿਹੜੀਆਂ ਚੀਜ਼ਾਂ ਕੱਢ ਰਹੇ ਹੋ, ਉਹ ਚੀਜ਼ਾਂ ਦਾ ਮੈਟਰ ਕਰਦਾ ਹੈਗਾ ਕਿ ਉਹ ਅ, ਅ, ਸਫਾਈ ਜਿਹੜੀ ਵੱਧਦੀ ਜਾਂਦੀ ਹੈਗੀ ਹੈ।
ਹੂੰ
ਸਕਿੱਲਸ ਹੈਗੀਆਂ, ਸਕਿੱਲਸ ਨੂੰ ਜਿੰਨਾ ਤੁਸੀਂ ਇੱਕ ਆਪਣੇ ਹੱਥਾਂ ਦੀ ਸਕਿੱਲਸ ਨੂੰ ਯੂਜ਼ ਕਰੋਗੇ, ਓਨਾ ਤੁਹਾਨੂੰ ਉਹ ਪਤਾ ਲੱਗੂਗਾ ਵੀ ਕਿੱਥੇ ਕਿੱਥੇ ਕਮੀ ਪੇਸ਼ੀ ਰਹਿ ਗਈ, ਵੀ ਚਲੋ ਐਤਕੀ ਆਹ ਕਮੀ ਰਹਿ ਗਈ, ਮੈਂ ਅਗਲੇ ਪੇਸ਼ੈਂਟ 'ਚ ਉਹ ਜਿਹੜੀ ਪੂਰੀ ਕਰਾਂ, ਉਹਨੂੰ ਮੈਂ ਕਮੀ ਨਾ ਰਹਿ ਜੇ। ਸੋ ਉਹ ਚੀਜ਼ਾਂ ਜਿਹੜੀਆਂ ਨੇ ਹੌਲੀ ਹੌਲੀ ਜਿੱਦਾਂ ਜਿੱਦਾਂ ਕੰਮ ਬੀਤਦਾ ਗਿਆ, ਜਿੱਦਾਂ ਅਸੀਂ ਕਰਾਊਨ ਬਣਾਉਂਦੇ ਗਏ, ਅਸੀਂ ਨਵੀਂ ਤੋਂ ਨਵੀਂ ਜਿਹੜੇ ਹੈਗੇ ਆ, ਕਿਉਂਕਿ ਹੁਣ ਸਾਡੇ ਕੋਲ ਪੇਸ਼ੈਂਟ ਜਦੋਂ ਆਉਂਦਾ, ਉਹ ਪੇਸ਼ੈਂਟ ਨੂੰ ਅਸੀਂ ਇੱਕ ਅ, ਇੱਕ ਕਰਾਊਨ ਤਿਆਰ ਕਰਕੇ ਦਿਖਾਉਂਦੇ ਆ। ਉਹ ਪੇਸ਼ੈਂਟ ਕਹਿੰਦਾ ਜੀ ਨਹੀਂ, ਮੈਨੂੰ ਇਹਦੇ ਚ ਨਾ ਆਹ ਸੈਟੀਸਫੈਕਸ਼ਨ ਨਹੀਂ ਹੈ, ਸੋ ਇੱਥੋਂ ਦੰਦ ਇੰਨਾ ਚੌੜਾ ਕਰ ਦਿਓ, ਇੰਨਾ ਲੰਬਾ ਕਰ ਦਿਓ।
ਹੂੰ ਹੂੰ
ਅਸੀਂ ਅਗਲਾ ਦੰਦ ਤਿਆਰ ਕਰਕੇ ਉਹਨਾਂ ਨੂੰ ਸ਼ੋਅ ਕਰੀਦਾ ਹੈਗਾ।
ਹੂੰ
ਸੋ ਉਹ ਪੇਸ਼ੈਂਟ ਦੀ ਜਿਹੜੀ ਐਕਸਪੈਕਟੇਸ਼ਨ ਹੈ ਉਸ ਅਸੀਂ ਆਪਣੇ ਮਾਈਂਡ ਦੇ ਵਿੱਚ, ਜਿਵੇਂ ਸਾਡੇ ਡਾਟਾਬੇਸ ਦੇ ਵਿੱਚ ਅਸੀਂ ਰੱਖੀ ਜਾਂਦੇ ਹਾਂ ਕਿ ਇਹ ਅਬ ਜਿਹੜੇ ਆਉਣ ਵਾਲੇ ਅਗਲੇ ਪੇਸ਼ੈਂਟਸ ਆ, ਉਹਨਾਂ ਦੇ ਵਿੱਚ ਇੰਪਰੂਵਮੈਂਟ ਹੋ ਜੇ, ਠੀਕ ਹੈ।
ਹੂੰ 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 ਜੀ।
ਸੋ ਉਹ ਚੀਜ਼ ਦਾ ਜਿਹੜਾ ਹੈਗਾ ਬਹੁਤ ਮੈਟਰ ਕਰਦਾ ਕਿ ਉਹ ਪੇਸ਼ੈਂਟ ਹੀ ਤੁਹਾਨੂੰ ਅੱਗੇ ਦੀ ਅੱਗੇ ਕਾਫੀ ਚੀਜ਼ਾਂ ਸਿਖਾਉਂਦੇ, ਕਿਉਂਕਿ ਉਹਨਾਂ ਨੂੰ ਉਹ ਕਹਿੰਦੇ ਵੀ ਮੈਂ ਆਪਣੀ ਸੋਚ ਦੇ ਹਿਸਾਬ ਨਾਲ ਆਹ ਰਿਕੁਆਇਰਮੈਂਟ ਹੈ ਮੇਰੀ।
ਹੂੰ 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 ਬਿਲਕੁਲ ਸਰ, ਜਦੋਂ ਗੱਲ ਆਉਂਦੀ ਆ, ਇੱਕ ਤਾਂ ਹੋ ਗਿਆ ਕਿ ਚਲੋ ਬਹੁਤ ਵਧੀਆ ਤਰੀਕੇ ਨਾਲ ਦੰਦ ਲੱਗ ਗਏ, ਸਾਰੀ ਟ੍ਰੀਟਮੈਂਟ ਹੋ ਗਈ ਆ, ਪਰ ਉਸ ਤੋਂ ਬਾਅਦ ਇਹ ਵੀ ਬਹੁਤ ਜ਼ਰੂਰੀ ਹੈ ਕਿ ਉਸ ਤੋਂ ਬਾਅਦ ਉਸ ਚੀਜ਼ ਦਾ ਓਨਾ ਖਿਆਲ ਰੱਖਿਆ ਜਾਵੇ ਜਿੰਨਾ ਟਾਈਮ ਪੀਰੀਅਡ ਉਹਨੂੰ ਚਾਹੀਦਾ ਖਿਆਲ ਰੱਖਣ ਦੇ ਲਈ, ਫੋਲੋ ਅਪ ਕੀਤਾ ਜਾਵੇ, ਟਾਈਮ ਟਾਈਮ ਤੇ ਉਹਨਾਂ ਨੂੰ ਗਾਈਡੈਂਸ ਦਿੱਤੀ ਜਾਵੇ। ਸੋ ਅਜਿਹੇ ਵਿੱਚ ਤੁਸੀਂ ਇੰਡੀਆ ਦੇ ਵਿੱਚ ਬੈਠੇ ਹੋ, ਬਹੁਤ ਸਾਰੇ ਐਨ ਆਰ ਆਈਜ਼ ਤੁਹਾਡੇ ਕੋਲ ਜਾ ਕੇ ਟ੍ਰੀਟਮੈਂਟ ਕਰਵਾਉਂਦੇ ਹੋਣੇ ਆ, ਫੋਲੋ ਅਪ ਦੇ ਮਾਮਲੇ ਵਿੱਚ ਕਿਵੇਂ ਫਿਰ ਇਹ ਰਾਬਤਾ ਕਾਇਮ ਹੁੰਦਾ ਆ?
ਦੇਖੋ, ਫੋਲੋ ਅਪ ਦਾ ਜੀ ਹੁਣ ਅਮ, ਰੱਬ ਸੁੱਖ ਰੱਖੇ, ਅ, ਹੁਣ ਟਾਈਮ ਖੁੱਲਿਆ ਤਾਂ ਮੇਰਾ ਤਾਂ ਰੂਟੀਨ ਪਹਿਲਾਂ ਸੀਗਾ ਕਿ ਦੋ ਸਾਲ ਅ, ਤੋਂ ਪਹਿਲਾਂ, ਦੋ ਹਜ਼ਾਰ ਵੀਹ ਤੋਂ ਪਹਿਲਾਂ, ਕਿ ਮੈਂ ਆਲਮੋਸਟ ਹਰ ਮਹੀਨੇ ਡੇਢ ਮਹੀਨੇ ਬਾਅਦ ਇੱਥੇ ਆਉਂਦਾ ਸੀ, ਪੇਸ਼ੈਂਟਸ ਮੈਨੂੰ ਮਿਲ ਰਹਿੰਦੇ ਸੀ ਜਿਹੜੇ ਟ੍ਰੀਟਮੈਂਟ ਕਰਵਾ ਕੇ ਆਏ ਆ।
ਹੂੰ ਹੂੰ ਹੂੰ
ਸੋ ਬਟ ਇਹ ਆ ਵੀ ਹੁਣ ਅ, ਕਈ ਵਾਰੀ ਤੁਸੀਂ ਜੇ ਨਹੀਂ ਵੀ ਪਹੁੰਚ ਸਕਦੇ, ਅਸੀਂ ਉਹਨਾਂ ਨਾਲ WhatsApp ਕਾਲ ਕਰਕੇ ਵੀਡੀਓ ਤੇ ਆਮ ਪੇਸ਼ੈਂਟਸ ਨਾਲ ਹੁਣ ਗੱਲਾਂ ਹੋ ਜਾਂਦੀਆਂ ਨੇ, ਉਹ ਐਂ ਲੱਗਦਾ ਕਿ ਤੁਸੀਂ ਆਹਮੋ ਸਾਹਮਣੇ ਹੀ ਬੈਠੇ ਹੈਗੇ ਹੋ। ਸੋ ਉਹ ਪੇਸ਼ੈਂਟ ਜਿਹੜੇ ਹੈਗੇ ਸਾਡੇ ਕੋਲ ਸਵਾਲ ਜਵਾਬ ਪੁੱਛ ਲੈਂਦੇ ਕਿ ਜੀ ਓਕੇ, ਹੁਣ ਮੇਰਾ ਆਹ ਸਟੇਟਸ ਹੈਗਾ, ਇਹ ਤੋਂ ਅੱਗੇ ਕੀ ਕਰਨਾ ਹੈਗਾ, ਤੁਸੀਂ ਸਾਨੂੰ ਗਾਈਡ ਕਰ ਦਿਓ। ਸੋ ਐਵਰੀ ਪੰਦਰਾਂ ਵੀਹ ਡੇਜ਼ ਤੁਸੀਂ ਜਿਹੜਾ ਇਨ ਟੱਚ ਹੁੰਦੇ ਹੋ, ਪੇਸ਼ੈਂਟ ਦੀ ਜਿਹੜੀ ਆ ਗਾਈਡੈਂਸ ਹੋਈ ਜਾਂਦੀ ਹੈਗੀ ਆ। ਅਸੀਂ ਇੰਪੋਰਟੈਂਸ ਕੀ ਹੈਗਾ ਕਿ ਜਦੋਂ ਇੰਪਲਾਂਟ ਕਰਾ ਕੇ ਆਉਂਦਾ ਪੇਸ਼ੈਂਟ, ਉਹਦੇ ਵਿੱਚ ਪੇਸ਼ੈਂਟ ਦੀ ਡਾਈਟ ਚੇਂਜ ਕਰੀਦੀ ਹੈਗੀ ਆ, ਸੈਮੀ ਸੋਲਿਡ ਡਾਈਟ ਖਾਣੀ ਹੈਗੀ ਆ, ਔਰ ਉਸ ਤੋਂ ਬਾਅਦ ਹਰ ਮਹੀਨੇ ਐਕਸ-ਰੇ ਜਿਹੜੇ ਹੈਗੇ ਆ ਪੇਸ਼ੈਂਟ ਨੇ ਆਪਦਾ ਰੂਟੀਨ 'ਚ ਇੱਥੇ ਕਰਵਾ ਲੈਣੇ, ਸਾਡੇ ਕੋਲ ਐਕਸ-ਰੇ ਆ ਜਾਂਦੇ ਆ। ਐਂਡ ਉਹਦੇ ਵਿੱਚ ਅਲਟੀਮੇਟਲੀ ਕੀ ਹੈ ਕਿ ਅਸੀਂ ਪੇਸ਼ੈਂਟ ਨੂੰ ਐਕਸ-ਰੇ ਦੇਖ ਕੇ ਗਾਈਡ ਕਰੀ ਜਾਂਦੇ ਕਿ ਤੁਸੀਂ ਹੁਣ ਆਪਣੀ ਡਾਈਟ ਐਦਾਂ ਚੇਂਜ ਕਰ ਲਓ, ਆਹ ਚੀਜ਼ਾਂ ਦੀ ਹਾਈਜੀਨਿਕ ਤੁਸੀਂ ਹੋਰ ਖਿਆਲ ਰੱਖਣਾ। ਸੋ ਉਹ ਚੀਜ਼ ਜਿਹੜੀ ਹੈਗੀ ਆ, ਉਹ ਪੇਸ਼ੈਂਟ ਨੂੰ ਅਸੀਂ ਮੰਥਲੀ ਇੱਕ ਤਰ੍ਹਾਂ ਦਾ ਰੂਟੀਨ ਬਣਾ ਲਿਆ ਵੀ ਤੁਸੀਂ ਆਉਣ ਜਦੋਂ ਵਾਪਸ ਪੇਸ਼ੈਂਟ ਨੇ ਆ ਜਾਣਾ, ਤੁਸੀਂ ਆਪਣੇ ਹਿਸਾਬ ਨਾਲ ਮਹੀਨੇ ਮਹੀਨੇ ਬਾਅਦ ਸਾਨੂੰ ਇਹ ਸਾਡੇ ਇਨ ਟੱਚ ਰਹਿਣਾ।
ਹੂੰ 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 ਜੀ ਬਿਲਕੁਲ। ਜਿਹੜੇ ਇਸ ਵਕਤ ਇੱਥੇ ਐਨ ਆਰ ਆਈਜ਼ ਤੁਹਾਨੂੰ ਦੇਖ ਰਹੇ ਨੇ, ਤੁਹਾਨੂੰ ਸੁਣ ਰਹੇ ਨੇ, ਤੁਹਾਡੇ ਤੋਂ ਟ੍ਰੀਟਮੈਂਟ ਲੈਣਾ ਚਾਹੁੰਦੇ ਆ ਜਾਂ ਅ, ਤੁਹਾਡੇ ਨਾਲ ਕੋਈ ਅ, ਇਸ ਬਾਰੇ ਸਲਾਹ ਮਸ਼ਵਰਾ ਕਰਾਉਣਾ ਚਾਹੁੰਦੇ ਆ, ਤੁਹਾਡੇ ਨਾਲ ਕਿਵੇਂ ਕੰਟੈਕਟ ਕਰ ਸਕਦੇ ਆ? ਕਿੰਨੇ ਸਮੇਂ ਲਈ ਤੁਸੀਂ ਇੱਥੇ ਅਵੇਲੇਬਲ ਹੈਗੇ ਹੋ?
ਮੈਂ ਵੈਸੇ ਤਾਂ ਅ, ਮੇਰਾ ਪਲਾਨ ਤਾਂ ਵੀਹ ਤਰੀਕ ਤੱਕ ਦਾ ਹੈਗਾ ਵੀ ਇੱਥੇ ਰਹਿਣ ਦਾ। ਬਾਕੀ ਦੇਖੋ, ਅ, ਮਤਲਬ ਕਈ ਵਾਰੀ ਕਿ ਹੁਣ ਪੇਸ਼ੈਂਟ ਰਸ਼ ਬਹੁਤ ਵਧਿਆ ਹੋਇਆ ਸੀ, ਫਿਰ ਵੀ ਮੈਨੂੰ ਸੀਗਾ, ਮੈਂ ਕਿਹਾ ਇੱਕ ਵਾਰੀ ਮੈਂ ਚੱਕਰ ਮਾਰ ਆਵਾਂ, ਲ- ਜਿਹੜੇ ਕੁਝ ਪੇਸ਼ੈਂਟ ਸੀਗੇ ਮਿਲਣਾ ਚਾਹੁੰਦੇ ਸੀਗੇ, ਤੇ ਉਹ ਡ- ਸੋ ਜੇ ਕਿਸੇ ਨੇ ਕਰਨਾ ਤੇ ਕੋਸ਼ਿਸ਼ ਕਰਕੇ ਸਤਾਰਾਂ ਅਠਾਰਾਂ ਤੱਕ ਮਤਲਬ ਜਿਹੜਾ ਹੈਗਾ ਮੈਨੂੰ ਉਹ ਮੇਰੇ ਨਾਲ ਕਾਲ ਕਰ ਸਕਦੇ ਆ, ਗੱਲ ਕਰ ਸਕਦੇ ਆ।
ਹੂੰ
ਐਂਡ ਮਤਲਬ ਕੋਈ ਗਾਈਡੈਂਸ ਲੈਣਾ ਚਾਹੁੰਦੇ ਜਾਂ ਕੋਈ ਐਕਸ-ਰੇ ਭੇਜਣਾ ਹੈ, ਮੈਂ ਉਹਨਾਂ ਨੂੰ ਸਰਟਨਲੀ ਉਹ ਚੀਜ਼ ਬਾਰੇ ਮੈਂ ਡਿਟੇਲ ਦੱਸ ਸਕਦਾ ਹੈਗਾ।
ਜੀ ਬਿਲਕੁਲ। ਤੇ ਸਰ, ਰਣਬਾਜ ਹਸਪੀਟਲ ਦੇ ਬਾਰੇ ਵਿੱਚ ਵੀ ਦੱਸ ਦਵੋ, ਕੋਈ ਐਨ ਆਰ I ਉੱਥੇ ਜਾ ਕੇ ਸਿੱਧਾ ਟ੍ਰੀਟਮੈਂਟ ਕਰਵਾਉਣਾ ਚਾਹੁੰਦਾ, ਤੁਹਾਡੇ ਨਾਲ ਕਿਵੇਂ ਕੰਟੈਕਟ ਕਰੇ? ਪਹਿਲਾਂ ਅਪਾਇੰਟਮੈਂਟ ਬੁੱਕ ਕਰਵਾਉਣੀ ਪੈਣੀ ਆ, ਕਿਉਂਕਿ ਸਮਾਂ ਬਹੁਤ ਲਿਮਿਟਿਡ ਹੁੰਦਾ ਹੈ। ਲਿਮਿਟਿਡ ਸਮੇਂ ਲਈ ਐਨ ਆਰ ਆਈ ਜਿਹੜੇ ਆ ਉੱਥੇ ਪਹੁੰਚਦੇ ਨੇ, ਟ੍ਰੀਟਮੈਂਟ ਵੀ ਕਰਵਾਉਣਾ ਤੇ ਆਪਣੇ ਬਾਕੀ ਕੰਮ ਵੀ ਕਰਾਉਣੇ ਆ।
ਸੋ ਮੈਂ ਤਾਂ ਜੀ ਸਾਰੇ ਪੇਸ਼ੈਂਟਸ ਜਿਹੜੇ ਹੈਗੇ ਆ, ਇਸ ਵੇਲੇ ਤੁਸੀਂ ਬਲੀਵ ਨਹੀਂ ਕਰੋਗੇ, ਮੇਰੇ ਕੋਲ ਕਈ ਪੇਸ਼ੈਂਟਸ ਨੇ ਮਾਰਚ ਤੱਕ ਦੀਆਂ ਅਪਾਇੰਟਮੈਂਟਸ ਲਈਆਂ ਵੀ ਆ ਕਿ ਜੀ ਸਾਡੀ ਬੁਕਿੰਗ ਕਰ ਲਓ ਵੀ ਸਾਡਾ ਸਾਡਾ ਵਕਤ ਜ਼ਾਇਆ ਨਾ ਹੋਵੇ। ਇਹੀ ਮੈਂ ਬੇਨਤੀ ਸਾਰੇ ਪੇਸ਼ੈਂਟਸ ਨੂੰ ਕਰਦਾ ਕਿ ਤੁਸੀਂ ਆਪਣਾ ਜੋ ਵੀ ਟ੍ਰੀਟਮੈਂਟ ਕਰਾਉਣਾ ਹੈਗਾ, ਐਟਲੀਸਟ ਮੈਨੂੰ ਚਾਰ ਤੋਂ ਛੇ ਹਫ਼ਤੇ ਪਹਿਲਾਂ ਜ਼ਰੂਰ ਦੱਸੋ, ਤਾਂ ਕਿ ਤੁਸੀਂ ਵਾਪਸ ਮਤਲਬ ਜਦੋਂ ਤੁਸੀਂ ਉੱਥੇ ਆਉਂਦੇ ਹੋ, ਤੁਹਾਡਾ ਟਾਈਮ ਖਰਾਬ ਨਾ ਹੋਵੇ ਔਰ ਮੇਰੇ ਕੋਲੇ ਹਰ ਚੀਜ਼ ਦੀ ਹੰਡਰਡ ਪਰਸੈਂਟ ਤਿਆਰੀ ਹੋਵੇ ਕਿ ਮੈਨੂੰ ਪਤਾ ਹੋਵੇ ਵੀ ਆਹ ਟ੍ਰੀਟਮੈਂਟ ਕਰਨਾ, ਮੈਂ ਉਹਦੇ ਹਿਸਾਬ ਨਾਲ ਪਲੈਨਿੰਗ ਕਰਕੇ ਰੈਡੀ ਕਰਕੇ ਰੱਖਾਂ। ਸੋ ਟਰੇ ਅਪਾਇੰਟਮੈਂਟ ਜਿਹੜੀਆਂ ਨੇ, ਤੁਹਾਡੇ ਕੋਲ ਕੈਨੇਡਾ ਵਾਲੇ ਨੰਬਰ ਵੀ ਹੈਗੇ ਆ ਔਰ ਜਦੋਂ ਮੈਂ ਇੰਡੀਆ ਚਲਾ ਜਾਣਾ ਹੈਗਾ, ਤੁਹਾਡੇ ਕੋਲ ਹੁਣ ਤਾਂ ਮਤਲਬ WhatsApp ਦੇ ਉੱਤੇ ਤੁਸੀਂ ਮੈਸੇਜ ਕਰ ਦਿਓ। ਤੁਹਾਨੂੰ ਮੈਂ ਮੇਰਾ ਖਿਆਲ ਦੇਖਿਆ ਹੋਣਾ ਤੁਸੀਂ, ਮੈਂ ਤਕਰੀਬਨ ਔਰ ਸਾਰੀਆਂ ਕਾਲਸ ਰਿਟਰਨ ਕਰਕੇ ਪੇਸ਼ੈਂਟਸ ਨਾਲ ਟਾਈ ਅਪ ਜਿਹੜਾ ਹੈਗਾ ਮੈਂ ਕਰ ਲੈਣਾ ਹੈਗਾ।
ਹੂੰ ਹੂੰ ਲੋਕੇਸ਼ਨ ਵੀ ਜ਼ਰੂਰ ਦੱਸ ਦਿਓ ਕਿੱਥੇ ਲੋਕੇਸ਼ਨ ਹੈਗੀ ਆ, ਤਾਂ ਕਿ ਏਅਰਪੋਰਟ ਤੇ ਉਤਰਦੇ ਹੀ ਸਿੱਧਾ ਪਹੁੰਚ ਜਾਣ।
ਸੋ ਉਹ ਹੁਣ ਤਾਂ ਪੇਸ਼ੈਂਟਸ ਜਿਹੜੇ ਨਾ ਜੀ ਬੜੀ ਦੂਰੋਂ ਦੂਰੋਂ, ਮਤਲਬ ਮੈਂ ਕੀ ਕੀ ਦੱਸਾਂ ਕਿ ਟੈਕਸਸ ਤੋਂ, ਯੂ ਐਸ ਤੋਂ ਜਿਹੜੇ ਪੇਸ਼ੈਂਟ ਆ, ਕੈਨੇਡਾ ਤੋਂ, ਉਹਨਾਂ ਨੂੰ ਪਤਾ ਵੀ ਰਣਬਾਜ ਹਸਪੀਟਲ ਏਅਰਪੋਰਟ ਦੇ ਨੇੜੇ ਹੈਗਾ, ਇੰਟਰਨੈਸ਼ਨਲ ਏਅਰਪੋਰਟ ਤੋਂ ਪੰਜ ਮਿੰਟ ਦਾ ਰਸਤਾ ਹੈਗਾ ਸਾਡਾ ਤੇ ਤੁਸੀਂ ਉੱਥੇ ਆ ਸਕਦੇ। ਕਿਸੇ ਨੂੰ ਵੀ ਪੁੱਛ ਲਓ, ਮੇਨ ਹਾਈਵੇ ਜਿਹੜਾ ਹੈਗਾ ਦਿੱਲੀ ਵਾਲਾ ਹਾਈਵੇ, ਜਦੋਂ ਏਅਰਪੋਰਟ ਰੋਡ ਤੇ ਆਉਂਦੇ ਆ, ਉੱਥੋਂ ਤੁਹਾਨੂੰ ਸੈਕਟਰ ਬਿਆਸੀ ਦੇ ਵਿੱਚ ਉਹਦੇ ਰਣਬਾਜ ਹਸਪੀਟਲ ਦੂਰੋਂ ਚਾਰ ਮੰਜ਼ਿਲੀ ਬਿਲਡਿੰਗ ਆ, ਤੁਹਾਨੂੰ ਦੂਰੋਂ ਨਾਮ ਦਿਸ ਜਾਂਦਾ ਹੈਗਾ। ਬਾਕੀ ਐਡਰੈਸ ਤੁਹਾਡੇ ਸਕਰੀਨ ਤੇ ਆ ਰਹੇ ਹੈਗੇ ਆ। ਫੋਨ ਜਿਹੜੇ ਹੈਗੇ ਆ, ਇੰਡੀਆ ਦੇ ਨੰਬਰ ਵੀ ਫਲੈਸ਼ ਹੋ ਰਹੇ ਆ ਤੇ ਕੈਨੇਡਾ ਦਾ ਨੰਬਰ ਵੀ ਫਲੈਸ਼ ਹੋ ਰਿਹਾ। ਤੁਸੀਂ ਉਹ ਆਪਣੇ ਕੋਲੇ ਨੋਟ ਕਰਕੇ ਰੱਖ ਲਓ। ਛੇ ਚਾਰ ਸੱਤ ਛੇ ਦੋ ਪੰਜ ਜ਼ੀਰੋ ਜ਼ੀਰੋ ਸੱਤ ਦੋ ਮੇਰਾ ਕੈਨੇਡਾ ਦਾ ਨੰਬਰ ਹੈ, ਉਹ ਨੋਟ ਕਰਕੇ ਰੱਖ ਲਓ ਔਰ ਇੰਡੀਆ ਦਾ ਨੰਬਰ ਨੌਂ ਸੱਤ ਸੱਤ ਨੌਂ ਜ਼ੀਰੋ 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 ਪੰਜ ਪੰਜ ਦੋ, ਇਹ ਇੰਡੀਆ ਦਾ ਨੰਬਰ ਹੈਗਾ। ਸੋ ਤੁਸੀਂ ਇਹਨਾਂ ਦੋਨਾਂ ਤੇ WhatsApp ਚੱਲਦੇ ਹੈਗੇ, ਜਿਹੜੇ ਮਰਜ਼ੀ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ ਔਰ ਆਪਣਾ ਰਾਬਤਾ ਮਿਲਾ ਕੇ ਆਪਾਂ ਜੇ ਕੋਈ ਵੀ ਟ੍ਰੀਟਮੈਂਟ ਕਰਾਉਣਾ, ਕੋਈ ਮਤਲਬ ਜੇ ਮੇਰੇ ਕੋਲੋਂ ਸਲਾਹ ਮਸ਼ਵਰਾ ਕਰਨਾ ਹੈਗਾ ਤਾਂ ਉਹਦੀ ਕੋਈ ਚਾਰਜੇਸ ਨਹੀਂ, ਤੁਸੀਂ ਫ੍ਰੀ ਕੰਸਲਟੇਸ਼ਨ ਜਦੋਂ ਮਰਜ਼ੀ ਲੈ ਸਕਦੇ ਹੈਗੇ ਹੋ। ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਮੈਂ ਕਹਿਣਾ ਚਾਹੁੰਦਾ, ਮੇਰੇ ਕੋਲ ਜਿੰਨੇ ਵੀ ਪੇਸ਼ੈਂਟ ਆ ਰਹੇ ਨੇ, ਮੈਂ ਉਹਨਾਂ ਨੂੰ ਬਕਾਇਦਾ ਇਹ ਕਹਿਣਾ ਕਿ ਤੁਹਾਡਾ ਟ੍ਰੀਟਮੈਂਟ ਜੋ ਤੁਸੀਂ ਖਰਚਾ ਹੁਣ ਕਰ ਲਿਆ, ਉਹ ਇੱਕ ਵਾਰੀ ਕਰ ਲਿਆ ਐਂਡ ਵਨ ਟਾਈਮ ਐਕਸਪੈਂਡੀਚਰ ਹੈ। ਦੁਬਾਰਾ ਤੁਹਾਨੂੰ ਇਹ ਤੇ ਇਹ ਜਿਹੜਾ ਟ੍ਰੀਟਮੈਂਟ ਹੈ, ਇਹਦੇ ਤੇ ਕੋਈ ਤੁਹਾਡਾ ਚਾਰਜੇਸ ਨਹੀਂ ਹੋਣਗੇ। ਔਰ ਇਹ ਸਮਝ ਲਓ ਵੀ ਜਿਹੜਾ ਹੈਗਾ ਲਾਈਫ ਟਾਈਮ ਗਾਰੰਟੀ ਮੈਂ, ਚਾਹੇ ਉਹ ਇੰਪਲਾਂਟਸ ਹੈਗੇ ਆ, ਚਾਹੇ ਰੂਟ ਕਨਾਲ ਹੈ, ਜਿੰਨੀ ਦੇਰ ਦੇਖੋ ਰੂਟ ਕਨਾਲ ਦੀ ਇੱਕ ਲਾਈਫ ਹੁੰਦੀ ਹੈ, ਦੰਦ ਦੀ ਵੀ ਲਾਈਫ ਹੁੰਦੀ ਹੈ। ਜਦੋਂ ਰੂਟ ਕਨਾਲ ਹੋ ਗਈ, ਉਹ ਪੰਜ ਸਾਲ, ਸੱਤ ਸਾਲ, ਬਹੁਤ ਖਿੱਚ ਕੇ ਜਾਓਗੇ ਦਸ ਸਾਲ ਚੱਲ ਜਾਂਦਾ। ਸੋ ਜਿੰਨਾ ਉਹਦੇ 'ਚ ਹੈਗਾ, ਉਹ ਤੁਹਾਡਾ ਗਾਰੰਟੀਡ ਹੈਗਾ, ਲਾਈਫ ਟਾਈਮ ਗਾਰੰਟੀ ਇੰਪਲਾਂਟਸ ਤੇ ਜਾਂ ਕਰਾਊਨਸ ਦੇ ਉੱਤੇ। ਕਰਾਊਨਸ ਦੇ ਵਿੱਚ ਕੋਈ ਦਿੱਕਤ ਆ ਜੇ, ਤੁਹਾਨੂੰ ਸਾਰਾ ਕੁਝ ਫ੍ਰੀ ਰਿਪਲੇਸਮੈਂਟ ਹੈਗੀ ਆ। ਕਿਉਂਕਿ ਮੈਂ ਸਮਝਦਾ ਕਿ ਦੇਖੋ ਇੱਥੇ ਕਹਿੰਦੇ ਵੀ ਇਹ ਕਹਿੰਦੇ ਡਾਲਰ ਕੋਈ ਦ- ਦਰਖਤਾਂ ਨੂੰ ਤਾਂ ਲੱਗਦੇ ਨਹੀਂ ਹੈਗੇ। ਸੋ ਅਸੀਂ ਜੇ ਅ, ਇੱਕ ਦੂਜੇ ਦਾ ਖਿਆਲ ਨਹੀਂ ਰੱਖਾਂਗੇ ਤਾਂ ਫਿਰ ਕੀ ਫਾਇਦਾ ਫਿਰ ਇਨਸਾਨੀਅਤ ਦਾ? ਸੋ ਇਸ ਕਰਕੇ ਤੁਸੀਂ ਬੇਝਿਜਕ ਹੋ ਕੇ ਰਣਬਾਜ ਹਸਪੀਟਲ ਦੇ ਵਿੱਚ ਆਓ, ਆਪਣਾ ਟ੍ਰੀਟਮੈਂਟ ਕਰਾਓ ਔਰ ਇਦਾਂ ਹੀ ਵਿਸ਼ਵਾਸ ਬਣਾਈ ਰੱਖਿਆ ਜੇ ਤੇ ਮੇਰੇ ਤੇ ਸ- ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਤੁਸੀਂ ਆਪਣਾ ਵਿਸ਼ਵਾਸ ਇਦਾਂ ਰੱਖਿਓ ਔਰ ਜੋ ਸੇਵਾਵਾਂ ਜਿਹੜੀਆਂ ਨੇ ਮੈਂ- ਮੈਂ ਇਹ ਇਦਾਂ ਹੀ ਕਰਦਾ ਰਹੂੰਗਾ।
ਬਿਲਕੁਲ। ਅ, ਅੱਗੇ ਕੋਈ ਸਮਾਂ ਹੁੰਦਾ ਸੀ ਕਿ ਲੋਕ ਬਾਹਰ ਜਾਂਦੇ ਸੀ ਇਲਾਜ ਕਰਵਾਉਣ ਲਈ, ਹੁਣ ਸਮਾਂ ਇਹ ਜਿਹਾ ਆ ਗਿਆ ਕਿ ਬਾਹਰੋਂ ਲੋਕੀ ਇੰਡੀਆ ਨੂੰ ਜਾ ਰਹੇ ਨੇ। ਖਾਸ ਤੌਰ ਤੇ ਡੈਂਟਲ ਟ੍ਰੀਟਮੈਂਟਸ ਨੂੰ ਲੈ ਕੇ ਵੀ ਲੋਕ ਬਹੁਤ ਜ਼ਿਆਦਾ ਸਾਵਧਾਨ ਹੋ ਗਏ। ਹੁਣ ਉਹ ਟਾਈਮ ਨਹੀਂ ਰਿਹਾ ਕਿ ਨੈਗਲੀਜੈਂਸੀ ਯੂਜ਼ ਕਰਨ ਕਿ ਆਪਣੇ ਦੰਦਾਂ ਨੂੰ ਲੈ ਕੇ। ਹਰ ਚੀਜ਼ ਦੇ ਵਿੱਚ ਕਾਫੀ ਜ਼ਿਆਦਾ ਲੋਕ ਹੁਣ ਇਸ ਵਕਤ ਸੋਚਦੇ ਆ, ਸਮਝਦੇ ਆ ਆਪਣੀ ਸਿਹਤ ਨੂੰ ਲੈ ਕੇ। ਸੋ ਅਖੀਰ ਦੇ ਵਿੱਚ ਜਿਹੜੇ ਦਰਸ਼ਕ ਇਸ ਵਕਤ ਤੁਹਾਨੂੰ ਦੇਖ ਰਹੇ ਨੇ, ਕੁਝ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਸਾਰੇ ਦਰਸ਼ਕਾਂ ਨੂੰ ਇਦਾਂ ਹੀ ਬੇਨਤੀ ਕਰਦਾ ਹੈਗਾ ਕਿ ਤੁਸੀਂ ਆਪ- ਦੇਖੋ, ਦੰਦ ਗਏ ਸਵਾਦ ਗਿਆ।
ਸਵਾਦ ਗਿਆ।
ਦੰਦਾਂ ਦਾ ਇਲਾਜ ਜਿਹੜਾ ਹੈਗਾ, ਜੋ ਸੋਚ ਬਦਲੀ ਹੈ ਆ ਦੋ ਤਿੰਨ ਸਾਲਾਂ ਦੇ ਵਿੱਚ, ਬਹੁਤ ਫਰਕ ਪੈ ਗਿਆ ਪੇਸ਼ੈਂਟਸ ਦੀ ਸੋਚ ਦੇ ਵਿੱਚ ਕਿ ਵੀ ਮੈਂ ਆਪਣੇ ਦੰਦ ਜਿਹੜੇ ਹੈਗੇ ਆ ਇਹ ਠੀਕ ਰੱਖਣੇ ਆ, ਕਿਉਂਕਿ ਜੇ ਦੰਦ ਠੀਕ ਹੋਣਗੇ ਤੁਹਾਡਾ ਬਾਕੀ ਬਾਡੀ ਦੇ ਆਰਗਨਸ ਵੀ ਉਹ ਤੁਹਾਡੇ ਜਿਹੜੇ ਆ ਉਹ ਠੀਕ ਰਹਿਣਗੇ, ਕਿਉਂਕਿ ਦੰਦਾਂ ਦੇ ਨਾਲ ਤੁਸੀਂ ਰੋਟੀ ਚਬਾ ਕੇ ਖਾਣੀ ਹੈ ਔਰ ਉਹਦੇ ਨਾਲ ਕੀ ਹੈਗਾ, ਤੁਹਾਡੀ ਇੰਟੈਸਟਾਈਨਸ ਹੋ ਗਈਆਂ, ਤੁਹਾਡੇ ਪੈਨਕ੍ਰੀਆਸ ਹੋ ਗਏ।
ਠੀਕ ਰਹਿਣਗੇ।
ਮੈਂ ਬੜੇ ਪੇਸ਼ੈਂਟਸ ਦੇਖੇ ਆ ਜਿਨ੍ਹਾਂ ਦੇ ਦੰਦਾਂ ਕਰਕੇ ਡਾਇਬਟੀਜ਼ ਹੋ ਗਈ, ਬਲੱਡ ਪ੍ਰੈਸ਼ਰ ਵਗੈਰਾ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਤੁਸੀਂ ਆਪਣੇ ਦੰਦਾਂ ਨਾਲ ਚਬਾ ਕੇ ਰੋਟੀ ਨਾ ਖਾਧੀ ਤਾਂ ਤੁਹਾਡੇ ਆਟੋਮੈਟਿਕਲੀ ਜਿਹੜਾ ਇੰਟਰਨਲ ਆਰਗਨਸ ਹੈਗੇ ਆ ਉਹਨਾਂ ਤੇ ਫਰਕ ਪੈਂਦਾ ਹੈਗਾ ਔਰ ਇਫੈਕਟ ਆਉਂਦਾ ਹੈਗਾ। ਉਸ ਕਰਕੇ ਆਪਣਾ ਇਹ ਦੰਦਾਂ ਦਾ ਕੋਸ਼ਿਸ਼ ਕਰੋ ਕਿ ਰੱਬ ਦੀ ਦਾਤ ਹੈ, ਇਹਨਾਂ ਨੂੰ ਬਚਾ ਕੇ ਰੱਖੀਏ ਤੇ ਜੇ ਨਹੀਂ ਬਚਦੇ ਤਾਂ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਤੇ ਆ ਕੇ ਤੁਸੀਂ ਆਪਣਾ ਟ੍ਰੀਟਮੈਂਟ ਕਰਵਾ ਕੇ ਤੇ ਦੰਦ ਆਪਣੇ ਬਿਲਕੁਲ ਠੀਕ ਠਾਕ ਰੱਖੋ।
Thank you so much ਸਾਡੇ ਪ੍ਰੋਗਰਾਮ ਚ ਆਉਣ ਲਈ ਤੇ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ।
ਬਹੁਤ ਬਹੁਤ ਮਿਹਰਬਾਨੀ। ਮੈਂ ਫੇਰ ਧੰਨਵਾਦ ਕਰਦਾ Hamdard Media Group ਦਾ ਕਿ ਅੱਜ ਮੈਨੂੰ ਫੇਰ ਮੌਕਾ ਦਿੱਤਾ ਔਰ ਫਿਜ਼ੀਕਲੀ ਮੈਂ ਬਹੁਤ ਖੁਸ਼ ਹਾਂ ਕਿ ਤੁਹਾਡੇ ਸਾਰਿਆਂ ਨਾਲ ਫਿਜ਼ੀਕਲੀ ਇੱਥੇ ਆ ਕੇ ਰੂਬਰੂ ਹੋਇਆ।
ਬਿਲਕੁਲ। ਸੋ ਦੋਸਤੋ, ਇਹ ਸੀ ਸਾਡਾ ਪ੍ਰੋਗਰਾਮ ਹੈਲਥ ਟਾਕ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਹੁਣ ਇੰਡੀਆ ਦੀ ਟ੍ਰਿਪ ਬਾਰੇ ਸੋਚ ਰਹੇ ਹੋ, ਦੰਦਾਂ ਦੀ ਪ੍ਰੋਬਲਮ ਨਾਲ ਜੂਝ ਰਹੇ ਹੋ, ਇੱਕ ਟ੍ਰਿਪ ਵਿੱਚ ਜਾਓ ਤੇ ਦੋਵੇਂ ਕੰਮ ਕਰਵਾ ਆਓ, ਕਿਉਂਕਿ ਰਣਬਾਜ ਹਸਪੀਟਲ ਤੁਹਾਡੀ ਉਡੀਕ ਦੇ ਵਿੱਚ ਹੈ। ਫਿਲਹਾਲ ਦਿਓ ਇਜਾਜ਼ਤ, ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।